ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ tv punjab ਤੇ ਤੁਹਾਡਾ ਸਵਾਗਤ ਹੈ। ਕ੍ਰਿਸਮਸ ਤੇ ਸੈਂਟਾ ਕਲੌਜ਼ ਤੋਹਫੇ ਲੈ ਕੇ ਆਉਂਦਾ, ਪਰ donald trump ਜਿਹੜੇ ਤੋਹਫੇ ਲੈ ਕੇ ਆਇਆ, ਉਹ ਤੋਹਫੇ ਪ੍ਰਵਾਸੀਆਂ ਨੂੰ ਮੁਆਫਕ ਨਹੀਂ ਬੈਠ ਰਿਹਾ। ਕੁਝ ਹੁਕਮ ਸੁਣਾਏ ਜਾ ਰਹੇ ਆ ਔਰ ਇਹਦੇ ਨਾਲ ਨਾਲ ਜੋ ਗੈਰ ਕਾਨੂੰਨੀ ਪ੍ਰਵਾਸੀਆਂ ਤੇ ਕਾਰਵਾਈ ਕੀਤੀ ਜਾ ਰਹੀ ਹੈ, ਉਹ ਇਸ ਸਮੇਂ ਭਾਰੀ ਪੈਂਦੀ ਨਜ਼ਰ ਆ ਰਹੀ ਹੈ। ਇਹਦੇ ਨਾਲ ਨਾਲ ਜ਼ਿਕਰ ਇਸ ਗੱਲ ਦਾ ਵੀ ਕਰਾਂਗੇ ਕਿ ਉਧਰ ਕੁਝ ਪਸੰਦੀਦਾ ਮੁਲਕਾਂ ਵੱਲੋਂ ਸਟੂਡੈਂਟ ਵੀਜ਼ਿਆਂ ਦੇ ਉੱਤੇ ਸਖਤੀਆਂ ਕਰਨ ਤੋਂ ਬਾਅਦ ਭਾਰਤੀ ਵਿਦਿਆਰਥੀਆਂ ਨੇ ਨਵੇਂ ਮੁਲਕਾਂ ਦੀ ਰਾਹ ਫੜ ਲਈ ਹੈ। ਅੰਕੜੇ ਕੁਝ ਕਹਿ ਰਹੇ ਨੇ, ਆਪਾਂ ਉਹਦੇ ਤੇ ਝਾਤ ਪਾਵਾਂਗੇ। ਜ਼ਿਕਰ ਇਸ ਗੱਲ ਦਾ ਵੀ ਕਰਨਾ ਬਣਦਾ ਹੈ ਕਿ ਇਸ ਵੇਲੇ ਸ਼ਹੀਦੀ ਪੰਦਰਵਾੜਾ ਮਨਾਇਆ ਜਾ ਰਿਹਾ ਔਰ ਇਸ ਮੌਕੇ ਤੇ ਸ਼ਹੀਦੀ ਜੋੜ ਮੇਲ ਦੇ ਵਿੱਚ ਵੱਡੀ ਗਿਣਤੀ 'ਚ ਸੰਗਤ ਪਹੁੰਚ ਰਹੀ ਹੈ। ਪਰ ਜਦੋਂ ਇਹਨਾਂ ਪਰਿਸਥਿਤੀਆਂ ਦੇ ਵਿੱਚ ਇੱਕ ਪੋਸਟਰ ਜਾਂ ਇੱਕ ਪੋਸਟ ਵਾਇਰਲ ਹੋ ਜਾਂਦੀ ਹੈ ਸੋਸ਼ਲ ਮੀਡੀਆ ਦੇ ਉੱਤੇ ਔਰ ਦਾਅਵਾ ਕੀਤਾ ਜਾਂਦਾ ਕਿ ਇਹ ਭਾਰਤੀ ਜਨਤਾ ਪਾਰਟੀ ਨੇ ਆਪਣੇ ਐਕਸ ਹੈਂਡਲ ਦੇ ਉੱਤੇ ਪੋਸਟਰ ਜਾਰੀ ਕੀਤਾ ਆ, ਤੇ ਵਿਰੋਧੀ ਪਾਰਟੀਆਂ ਉਹਨੂੰ ਲੈ ਕੇ ਘੇਰਨਾ ਸ਼ੁਰੂ ਕਰ ਦਿੰਦੀਆਂ ਕਿ ਇਹ ਤਾਂ ਸਿੱਧਾ ਸਿੱਧਾ ਸ਼ਹਾਦਤ ਦਾ ਮਜ਼ਾਕ ਬਣਾਇਆ ਜਾ ਰਿਹਾ ਤੇ ਭਾਜਪਾ ਇਹਨੂੰ ਏ ਆਈ ਜਨਰੇਟਡ ਬੋਲ ਕੇ ਕਿਨਾਰਾ ਕਰਨ ਦੀ ਕੋਸ਼ਿਸ਼ ਕਰਦੀ ਹੈ। ਇਹ ਸਥਿਤੀਆਂ ਜਿਹੜੀਆਂ ਨੇ ਕਿਹੜੇ ਪਾਸੇ ਨੂੰ ਲੈ ਕੇ ਜਾ ਰਹੀਆਂ ਨੇ, ਇਹਨਾਂ ਨੁਕਤਿਆਂ ਦੇ ਉੱਤੇ ਆਪਾਂ ਚਰਚਾ ਕਰਨੀ ਹੈ। ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ parvesh sharma ਜੀ। ਪ੍ਰਵੇਸ਼ ਜੀ, ਜੀ ਆਇਆਂ ਨੂੰ।
ਮਿਹਰਬਾਨੀ ਜਸਵੀਰ ਜੀ।
ਪ੍ਰਵੇਸ਼ ਜੀ, ਸ਼ੁਰੂਆਤ ਆਪਾਂ ਇਸੇ ਗੱਲ ਤੋਂ ਕਰ ਲੈਂਦੇ ਹਾਂ ਕਿ ਇੱਕ ਤਾਂ ਜਿਹੜਾ trump ਪ੍ਰਸ਼ਾਸਨ ਦੇ ਵੱਲੋਂ ਕਿਹਾ ਜਾਂਦਾ ਕਿ ਇਹ ਕ੍ਰਿਸਮਸ ਦਾ ਤੋਹਫਾ ਆ, ਇੱਕ ਤਰੀਕੇ ਦੀ ਆਫਰ ਆ ਤੁਹਾਡੇ ਲਈ ਕਿ ਤੁਸੀਂ ਜੇ ਨਵੇਂ ਸਾਲ ਤੋਂ ਪਹਿਲਾਂ ਪਹਿਲਾਂ ਹੁਣ ਇੱਥੋਂ ਸੈਲਫ ਡਿਪੋਰਟ ਹੁੰਦੇ ਹੋ ਤੇ ਤੁਹਾਨੂੰ ਹਜ਼ਾਰ ਡਾਲਰ ਨਹੀਂ, ਅਸੀਂ ਤਿੰਨ ਹਜ਼ਾਰ ਡਾਲਰ ਜਿਹੜਾ ਉਹ ਨਾਲ ਦੇ ਕੇ ਤੋਰਾਂਗੇ, ਨਾਲ ਤੁਹਾਨੂੰ ਟਿਕਟ ਕਰਵਾ ਕੇ ਦੇਵਾਂਗੇ, ਮਤਲਬ ਪੌਣੇ ਕੁ ਤਿੰਨ ਲੱਖ ਰੁਪਈਆ ਦੇ ਕੇ ਤੁਹਾਨੂੰ ਵਾਪਸ ਘਰਾਂ ਨੂੰ ਤੋਰ ਦਿਆਂਗੇ। ਇੱਕ ਤਾਂ ਇਹ ਫੈਸਲਾ ਲਿਆ ਜਾਂਦਾ। ਦੂਜਾ ਫੈਸਲਾ ਇਹ ਵੀ ਲਿਆ ਜਾ ਰਿਹਾ, ਉਹ ਕਹਿੰਦੇ ਜੀ ਆਪਾਂ ਅਦਾਲਤਾਂ ਦੇ ਵਿੱਚ ਇਹ ਕਹਿ ਰਹੇ ਹਾਂ ਕਿ ਅਸਾਈਲਮ ਦੇ ਜਿਨ੍ਹਾਂ ਨੇ ਕੇਸ ਪਾਏ ਹੋਇਆ, ਉਹ ਜੇ ਇੱਥੇ ਨਹੀਂ ਤਾਂ ਉਹਨਾਂ ਨੂੰ ਤੀਜੇ ਮੁਲਕ ਅਸੀਂ ਡਿਪੋਰਟ ਕਰ ਦੇਣਾ ਆ, ਜੇ ਆਪਣੇ ਮੁਲਕ ਵਾਪਸ ਨਹੀਂ ਜਾ ਸਕਦੇ। ਤੇ ਤੀਜਾ ਇਹ ਵੀ ਅੰਕੜੇ ਨਿਕਲ ਕੇ ਆਏ ਆ ਕਿ ਪਿਛਲੇ ਕੁਝ ਸਮੇਂ ਦੇ ਦਰਮਿਆਨ ice ਜਿਹੜੀ ਆ ਉਹਦੇ ਵੱਲੋਂ ਛਾਪੇਮਾਰੀਆਂ ਕਰਕੇ ਵੱਡੀ ਤਾਦਾਦ ਦੇ ਵਿੱਚ ਜਿਹੜਾ ਉਹ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਕਾਬੂ ਕਰਕੇ ਡਿਪੋਰਟ ਕਰਨ ਦੀ ਪ੍ਰਕਿਰਿਆ ਆਰੰਭੀ ਜਾ ਰਹੀ ਹੈ।
ਇਹ ਨਾ ਜੋ ਹੈਗਾ ਐਕਸ਼ਨ ice ਵੱਲੋਂ, ਮੈਨੂੰ ਲੱਗਦਾ ਵੀ ਤੇਜ਼ ਕਰਤਾ ਜੀ ਪਹਿਲਾਂ ਨਾਲੋਂ।
ਹੂੰ
ਪਹਿਲਾਂ ਹੀ ਦੋਸ਼ ਤਾਂ ਇਹ ਲੱਗ ਰਹੇ ਨੇ ਵੀ ਜਿਹੜੇ ਇਹ ਅਥਾਰਟੀਜ਼ ਨੇ ice ਦੀਆਂ, ਵੀ ਉਹ ਕਿਸੇ ਵੀ ਜਗ੍ਹਾ ਰੇਡ ਕਰਦੀਆਂ ਨੇ, ਪਰ ਜਿਹੜੀਆਂ ਹੁਣ ਲੇਟੈਸਟ ਫਿਗਰ ਇਹਨਾਂ ਨੇ ਰਿਲੀਜ਼ ਕਰੀਆਂ ਨੇ ਕੱਲ੍ਹ ਜੀ, ਉਹਦੇ ਮੁਤਾਬਕ ਸੌਰੀ ਦੇਖੀਏ ਤਾਂ ਆਪਾਂ ਇੱਕ ਹਜ਼ਾਰ ਤੀਹ ਬੰਦੇ ਜਿਹੜੇ ਪਿਛਲੇ ਚੌਦਾਂ ਦਿਨਾਂ 'ਚ ਇਹਨਾਂ ਨੇ ਅਰੈਸਟ ਕੀਤੇ ਨੇ ਜੀ।
ਜੀ। ਹੂੰ
ਤੇ ਜੇ ਆਪਾਂ ਦੇਖੀਏ ਬਹੁਤ ਵੱਡੀ ਫਿਗਰ ਜੀ ਲੱਗਦੀ ਹੈ ਵੀ ਸਾਰੇ ਕਹਿ ਰਹੇ ਨੇ ਵੀ ਇਲੀਗਲੀ ਰਹਿ ਰਹੇ ਸੀ ਜੀ ਜਸਵੀਰ ਜੀ।
ਜੀ।
ਤੇ ਹੁਣ ਇਹਦੇ 'ਚ ਦੇਖਣ ਵਾਲੀ ਗੱਲ ਇਹ ਹੈ ਵੀ ਇਹਨਾਂ ਨੂੰ ਫੜ ਕੇ ਇਹ ਕਹਿੰਦੇ ਵੀ ਰਿਮੂਵਲ ਆਰਡਰਸ ਅਸੀਂ ਦੇਣੇ ਆ ਇਹਨਾਂ ਨੂੰ, ਵੀ ਇਹ ਸਾਰੇ ਬੰਦੇ ਪਹਿਲਾਂ ਆਇਡੈਂਟੀਫਾਈ ਕੀਤੇ ਗਏ, ਉਸ ਤੋਂ ਬਾਅਦ ਰੇਡਸ ਹੋਈਆਂ, ਫਿਰ ਉਹਨਾਂ ਨੂੰ ਅਰੈਸਟ ਕੀਤਾ ਗਿਆ।
ਹੂੰ ਜੀ।
ਪਰ ਹੁਣ ਇਹਦੇ 'ਚ ਗੱਲ ਇਹ ਵੀ ਹੈ ਵੀ ਜੇਕਰ ਪਹਿਲਾਂ ਹੀ ਇਹਨਾਂ ਦੀ ਆਇਡੈਂਟੀਫਿਕੇਸ਼ਨ ਹੋ ਗਈ ਸੀਗੀ, ਵੀ ਪਹਿਲਾਂ ਇਹਨਾਂ ਨੂੰ ਐਂਟਰੀ ਕਿਉਂ ਦਿੱਤੀ ਗਈ?
ਹੂੰ।
ਪਹਿਲੀ ਗੱਲ। ਦੂਸਰੀ ਗੱਲ, ਇਹਦੇ 'ਚ ਹੁਣ ਜਸਵੀਰ ਜੀ ਕੁਛ ਇਸ ਤਰ੍ਹਾਂ ਦੇ ਦੋਸ਼ ਵੀ ਲੱਗ ਰਹੇ ਨੇ ice ਦੇ ਉੱਤੇ ਵੀ ਉਹ ਕਿਸੇ ਵੀ ਜਗ੍ਹਾ ਰੇਡ ਕਰ ਰਹੇ ਨੇ ਜੀ।
ਹੂੰ।
ਲੋਕੇਸ਼ਨ ਦੇ ਉੱਤੇ ਜਾ ਕੇ ਸਾਰਾ ਉਹ ਕਹਿੰਦੇ ਵੀ ਕਿਸੇ ਵੀ ਗੱਡੀ 'ਚ ਚਲੇ ਜਾਂਦੇ ਨੇ, ਗੱਡੀ ਦੀ ਕੋਈ ਆਇਡੈਂਟੀਫਿਕੇਸ਼ਨ ਨਹੀਂ ਦੱਸੀ ਜਾਂਦੀ।
ਜੀ।
ਲੋਕੇਸ਼ਨਸ, ਸਕੂਲਾਂ ਦੇ ਵਿੱਚ ਰੇਡਾਂ ਹੋ ਰਹੀਆਂ ਨੇ, ਚਰਚਿਸ ਦੇ ਵਿੱਚ ਰੇਡਸ ਹੋ ਰਹੀਆਂ ਨੇ। Then ਕੁਝ ਹੋਰ ਵੀ ਦੱਸਿਆ ਗਿਆ ਵੀ ਜਿਹੜੇ ice ਦੇ ਏਜੰਟਸ ਨੇ ਜੀ, ਉਹਨਾਂ ਦੇ ਬਾਡੀ ਕੈਮਰਾਜ਼ ਨਹੀਂ ਲੱਗੇ ਹੁੰਦੇ।
ਜੀ।
ਤੇ ਕੁਛ ਇਹ ਵੀ ਪਤਾ ਲੱਗਿਆ ਵੀ ਪਹਿਲਾਂ ਨਾਲੋਂ ਜ਼ਿਆਦਾ ਵਾਇਓਲੈਂਟ ਤਰੀਕੇ ਨਾਲ ਲੋਕਾਂ ਨੂੰ ਫੜਿਆ ਜਾ ਰਿਹਾ ਹੈ।
ਹੂੰ।
ਕੁਝ ਵੀਡੀਓਜ਼ ਵੀ ਸਾਹਮਣੇ ਆ ਰਹੀਆਂ ਨੇ। ਪਰ ਇਹ ਜਿਹੜੀ ਫਿਗਰ ਹੁਣ ਦਿੱਤੀ ਹੈ ਆਫੀਸ਼ੀਅਲ ਫਿਗਰ, ਇਹ ਕਾਫੀ ਵੱਡੀ ਲੱਗਦੀ ਹੈ ਜੀ। ਇਹਦੇ ਨਾਲ ਤਾਂ ਐਂ ਲੱਗਦਾ ਵੀ ice ਦੇ ਜਿਹੜੇ ਏਜੰਟਸ ਨੇ ਉਹ ਚੌਵੀ ਘੰਟੇ ਮਤਲਬ ਕਿ ਰੇਡਸ ਦੇ ਉੱਤੇ ਨੇ ਜੀ।
ਹੂੰ।
ਇਹਦੇ 'ਚ ਇੱਕ ਨਾ ਹੋਰ ਬੜੀ ਮਤਲਬ ਕਿ ਅਜੀਬ ਜਿਹੀ ਗੱਲ ਲੱਗਦੀ ਹੈ ਵੀ ਜਿਹੜੀ ਫੰਡਿੰਗ ਹੋਈ ਹੈ ice ਨੂੰ, ਉਹ ਐਫ ਬੀ ਆਈ ਤੇ ਸੀ ਆਈ ਏ ਨਾਲੋਂ ਕਿਤੇ ਜ਼ਿਆਦਾ ਹੈ।
ਹੂੰ।
ਵੀ ਹੁਣ ਜਿਹੜੇ ਪ੍ਰੈਜ਼ੀਡੈਂਟ ਨੇ trump ਸਾਹਿਬ, ਮੈਨੂੰ ਲੱਗਦਾ ਵੀ ਉਹ ਸਾਰੀ ਪਾਵਰ ਹੀ ice ਨੂੰ ਦੇਣਾ ਚਾਹੁੰਦੇ ਨੇ, ਕਿਉਂਕਿ ice ਵੱਲੋਂ ਜ਼ਿਆਦਾ ਅਗਰੈਸਿਵਲੀ ਜਿਹੜਾ ਉਹਨਾਂ ਦਾ ਏਜੰਡਾ ਹੈ ਉਹ ਪਰਸਿਊ ਕੀਤਾ ਜਾ ਰਿਹਾ ਜੀ।
ਜੀ। ਹੂੰ।
ਹਾਲਾਂਕਿ ਕੁਝ ਜਿਹੜੇ ਲੋਕਲ ਬੰਦੇ ਨੇ ਅਲੱਗ-ਅਲੱਗ ਮੁਲਕਾਂ ਦੇ ਨੇ, ਉਹਨਾਂ ਵੱਲੋਂ ਇਹ ਗੱਲ ਵੀ ਆ ਰਹੀ ਹੈ ਵੀ ਸਾਰੇ immigrants ਮਾੜੇ ਨਹੀਂ ਹੈਗੇ, ਪਰ ਜਿਹੜੀਆਂ ਵੀਡੀਓ ਚੱਲ ਰਹੀਆਂ ਨੇ ਜੀ, ਮਤਲਬ ਕਿ ਕੁਝ ਜਿਹੜੇ ਉੱਥੇ ਸਿਟੀਜ਼ਨਸ ਨੇ ਜਾਂ ਗ੍ਰੀਨ ਕਾਰਡ ਹੋਲਡਰਸ ਨੇ, ਉਹਨਾਂ ਨੂੰ ਵੀ ਬੜੇ ਇਨਹਿਊਮਨ ਤਰੀਕੇ ਦੇ ਨਾਲ ਡੀਲ ਕੀਤਾ ਜਾ ਰਿਹਾ ਹੈ।
ਜੀ। ਹੂੰ।
ice ਵਾਲੇ ਘਰੇ ਜਾ ਵੜਦੇ ਨੇ, ਗੱਡੀਆਂ ਰੋਕ ਕੇ ਉਹਨਾਂ ਦੇ ਹੈਂਡਕਫ ਲਾ ਦਿੰਦੇ ਨੇ। ਇਹ ਨਾ ਸਾਰੇ ਕਿਤੇ ਗੜਬੜ ਜਿਹੀ ਚੱਲ ਰਹੀ ਹੈ ਅੱਜ ਦੀ ਘੜੀ ਯੂ ਐਸ ਦੇ ਵਿੱਚ। ਤੇ ਕਈ ਆਪਾਂ ਨੇ ਬੰਦੇ ਇਸ ਤਰ੍ਹਾਂ ਦੇ ਵੀ ਸੁਣੇ ਨੇ ਸੋਸ਼ਲ ਮੀਡੀਆ ਤੇ ਵੀ ਉਹਨਾਂ ਨੇ ਆਪਣੇ ਪਲਾਨ ਹੀ ਡੈਫਰ ਕਰਤੇ, ਉਹ ਕਹਿੰਦੇ ਅਸੀਂ ਯੂ ਐਸ ਜਾਣਾ ਹੀ ਨਹੀਂ।
ਜੀ।
ਇਹ ਮੈਨੂੰ ਲੱਗਦਾ ਵੀ trump ਸਾਹਿਬ ਇਹ ਨਾ ਸੋਚਣ ਵੀ ਇਹਦੇ ਨਾਲ ਇਕੱਲਾ ਬਾਹਰਲੇ ਲੋਕਾਂ ਨੂੰ ਘਾਟਾ ਹੈ, ਇਹਦੇ ਨਾਲ ਯੂ ਐਸ ਦੀ ਇਕੋਨੋਮੀ ਨੂੰ ਵੀ ਕਾਫੀ ਲਾਸ ਹੋਣਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ।
ਹੂੰ।
ਕਿਉਂਕਿ ਪਿੱਛੇ ਜਿਹੇ ਇੱਕ ਸਰਵੇ ਆਇਆ ਜਿਹਦੇ ਤੋਂ ਪਤਾ ਲੱਗਿਆ ਵੀ ਕੈਨੇਡੀਅਨਸ ਨੇ ਜਿਹੜੇ ਉਹ ਲੀਸਟ ਪ੍ਰੈਫਰ ਕਰ ਰਹੇ ਨੇ ਯੂ ਐਸ ਜਾਣਾ।
ਜੀ।
ਜਦੋਂ ਹੁਣ ਤੁਹਾਡੇ ਗੁਆਂਢੀ ਮੁਲਕ ਦੇ ਲੋਕ ਨਹੀਂ ਯੂ ਐਸ ਜਾ ਰਹੇ ਜੀ, ਫਿਰ ਦੂਰੋਂ ਕਿਹਨੇ ਆਉਣਾ ਘੁੰਮਣ?
ਹੂੰ।
ਕਿਉਂਕਿ ਟੂਰਿਜ਼ਮ ਤਾਂ ਦੇਖੋ ਇੱਕ ਬਹੁਤ ਵੱਡਾ ਸੋਰਸ ਹੈ। ਇੱਕ ਆਪਾਂ ਕਿਸੇ ਵੀ ਜੇ ਆਪਾਂ ਦੇਖੀਏ ਫੰਡਿੰਗ ਦਾ, ਰਿਸੋਰਸ ਦਾ, ਰੈਵਨਿਊ ਦਾ, ਉਹ ਯੂ ਐਸ 'ਚ ਵੀ ਲੋਕ ਜਾਂਦੇ ਸੀ, ਘੁੰਮਣ ਫਿਰਨ ਜਾਂਦੇ ਸੀਗੇ।
ਜੀ।
ਪਰ ਇਹਦੇ 'ਚ ਨਾ ਹੁਣ ਜੋ ਇਹਨਾਂ ਨੇ ਫਿਗਰ ਦਿੱਤੀ ਹੈ ਜੀ, ਇਹ ਕਹਿ ਰਹੇ ਨੇ ਵੀ ਇਹ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਅਸੀਂ ਡਬਲ ਕਰਨੀ ਹੈ।
ਹੂੰ।
ਯਾਨੀ ਕਿ ਜੇ ਪਹਿਲਾਂ ਸੌ ਬੰਦਾ, ਦੋ ਸੌ ਬੰਦਾ ਫੜਿਆ ਜਾ ਰਿਹਾ ਸੀਗਾ, ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਪੰਜ ਸੌ ਬੰਦਾ ਫੜਿਆ ਜਾਊਗਾ ਰੋਜ਼।
ਹੂੰ।
ਫਿਰ ਉਹਦੇ ਨਾਲ ਜਦੋਂ ਤੁਸੀਂ ਇੰਨਾ ਜ਼ਿਆਦਾ ਅਗਰੈਸਿਵਲੀ ਜਦੋਂ ਕਿਸੇ ਵੀ ਕੌਪ ਨੂੰ, ਕਿਸੇ ਵੀ ਅਥਾਰਟੀ ਨੂੰ ਤੁਸੀਂ ਟਾਰਗੇਟ ਦੇ ਦਿੰਦੇ ਹੋ ਨਾ, ਜਦੋਂ ਉਹ ਟਾਰਗੇਟ ਡਰਿਵਨ ਹੋ ਜਾਂਦੇ ਨੇ, ਉਹਦੇ 'ਚ ਫਿਰ ਜਿਹੜੀ ਮੈਰਿਟ ਹੈ, ਜਿਹੜਾ ਲਾਅ ਨੂੰ ਫੋਲੋ ਕਰਨਾ ਹੈ, ਉਹ ਫਿਰ ਸੈਕੰਡਰੀ ਹੋ ਜਾਂਦਾ ਜੀ।
ਹੂੰ
ਕਿਉਂਕਿ ਆਪਾਂ ਦੇਖਿਆ ਵੀ ਅਲੱਗ-ਅਲੱਗ ਦੇਸ਼ਾਂ ਦੀਆਂ ਪੁਲਿਸਾਂ ਜਿਵੇਂ ਕੰਮ ਕਰਦੀਆਂ ਨੇ, ਜੇ ਤਾਂ ਉਹਨਾਂ ਨੂੰ ਕਿਹਾ ਜਾਵੇ ਵੀ ਤੁਸੀਂ ਹਰ ਕੇਸ ਨੂੰ, ਹਰ ਐਂਗਲ ਨੂੰ ਲਾਅ ਦੇ ਨੂੰ ਐਕਸਪਲੋਰ ਕਰਨਾ ਹੈ, ਕੋਈ ਇਲੀਗਲ ਕੰਮ ਨਹੀਂ ਕਰਨਾ, ਵੀ ਕਿਸੇ ਨਜਾਇਜ਼ ਬੰਦੇ ਨੂੰ, ਕਿਸੇ ਇਨੋਸੈਂਟ ਨੂੰ ਪਰੇਸ਼ਾਨ ਨਹੀਂ ਕਰਨਾ, ਫਿਰ ਤਾਂ ਪੁਲਿਸ ਲੈਂਦੀ ਹੈ ਟਾਈਮ ਆਪਣਾ ਅਥਾਰਟੀ ਆਪਣਾ ਟਾਈਮ ਲੈਂਦੀਆਂ ਨੇ।
ਜੀ,
ਪਰ ਜਦੋਂ ਇੱਕ ਤੁਸੀਂ ਟਾਰਗੇਟ ਦੇ ਦਿੰਦੇ ਹੋ ਨਾ ਜੀ ਵੀ ਤੁਸੀਂ ਰੋਜ਼ ਪੰਜ ਸੌ ਬੰਦਾ ਅਸੀਂ ਫੜਨਾ ਹੈ, ਫਿਰ ਉਹਦੇ 'ਚ ਨਾ ਜਿਹੜੀ ਮਤਲਬ ਲੈਜੀਟੀਮੇਸੀ ਜੀ ਹੈ ਲਾਅ ਦੀ, ਜਿਹੜੀ ਲਾਅ ਉਹ ਪਿੱਛੇ ਰਹਿ ਜਾਂਦਾ ਹੈ। ਉਦੋਂ ਫਿਰ ਜਿਹੜੇ ਉਹ ਬੰਦੇ ਹੁੰਦੇ ਨੇ ਉਹ ਫਿਰ ਡਾਂਗ ਹੀ ਵਰਾਉਂਦੇ ਨੇ ਜੀ, ਕਿਉਂਕਿ ਉਹਨਾਂ ਨੇ ਆਪਣਾ ਟਾਰਗੇਟ ਪੂਰਾ ਕਰਨਾ ਹੁੰਦਾ ਹੈ। ਜਿਹੜਾ ਨਾ ਹੁਣ ਇੱਥੇ ice ਵਾਲੇ ਕਰਦੇ ਲੱਗ ਰਹੇ ਨੇ ਵੀ ਜੇਕਰ ਹੁਣ ਤੁਸੀਂ ਰੋਜ਼, ਆਪਾਂ ਪਹਿਲਾਂ ਇਹ ਗੱਲ ਚੱਲ ਰਹੀ ਸੀ ਵੀ ice ਦੇ ਵਿੱਚ ਇਹਨਾਂ ਲਵੇ ਜਿਹੜੀ ਰਿਕਰੂਟਮੈਂਟ ਹੈ ਉਹ ਪੂਰੀ ਨਹੀਂ ਹੈਗੀ ਵੀ ice ਦੇ ਜਿਹੜੇ ਏਜੰਟਸ ਨੇ, ਬਾਰਡਰ ਵਾਲੇ ਬੰਦੇ ਨੇ, ਵੀ ਉਹਨਾਂ ਦਾ ਨੰਬਰ ਉਹ ਨਹੀਂ ਹੈਗਾ ਜਿੰਨਾ ਨੰਬਰ ਹੋਣਾ ਚਾਹੀਦਾ, ਕਿਉਂਕਿ ਇੱਕ ਸਾਲ ਦੇ ਵਿੱਚ ਇਹਨਾਂ ਨੇ ਇੱਕ ਮਿਲੀਅਨ ਬੰਦਾ ਡਿਪੋਰਟ ਕਰਨ ਦਾ ਟਾਰਗੇਟ ਅਨਾਉਂਸ ਕੀਤਾ ਹੈ ਜੋ ਪਿੱਛੇ ਜੇ ਹੋਇਆ ਸੀਗਾ ਵੀ ਅਸੀਂ ਹਰ ਸਾਲ ਇੱਕ ਮਿਲੀਅਨ ਬੰਦਾ ਡਿਪੋਰਟ ਕਰਾਂਗੇ।
ਹੂੰ ਜੀ, ਜੀ,
ਇੱਕ ਮਿਲੀਅਨ ਤਾਂ ਬਹੁਤ ਵੱਡੀ ਫਿਗਰ ਹੈ ਜੀ, ਉਹ ਵੀ ਉਸ ਏਜੰਸੀ ਵਾਸਤੇ ਜਿਹੜੀ ਏਜੰਸੀ ਨੂੰ ਪਹਿਲਾਂ ਲੋਕ ਜਾਣਦੇ ਨਹੀਂ ਸੀਗੇ ਪਹਿਲਾਂ ਤਾਂ ਜਿਹੜੀ ਅਮਰੀਕਨ ਅਥਾਰਟੀਆਂ ਸੀਗੀਆਂ ਉਹ ਐਫ ਬੀ ਆਈ ਕਰਕੇ ਜ਼ਿਆਦਾ ਜਾਣੀਆਂ ਜਾਂਦੀਆਂ ਸੀਗੀਆਂ, ਐਫ ਬੀ ਆਈ ਤੇ ਸੀ ਆਈ ਏ ਕਰਕੇ।
ਜੀ।
ice ਨੂੰ ਤਾਂ trump ਸਾਹਿਬ ਨੇ ਮਸ਼ਹੂਰ ਕੀਤਾ ਨਾ ਕਿ ਹੁਣ ਤੁਹਾਡੇ ਲਵੇ ਰਿਸੋਰਸਸ ਓਨੇ ਹੈ ਨਹੀਂ। ਹਾਲਾਂਕਿ ਇਹਨਾਂ ਨੇ ਫੰਡਿੰਗ ਵੀ ਬਹੁਤ ਵਧਾਈ ਹੈ, ਪਿੱਛੇ ਜੇ ਕਾਫੀ ਚੀਜ਼ਾਂ ਅਪਡੇਟ ਵੀ ਕਰੀਆਂ ਨੇ।
ਇੱਕ ਸੌ ਸੱਤਰ ਮਿਲੀਅਨ ਡਾਲਰ ਦੀ, ਬਿਲੀਅਨ ਡਾਲਰ ਦੀ ਜਿਹੜੀ ਆ ਉਹ ਫੰਡਿੰਗ ਇਹਨਾਂ ਨੇ ਕੀਤੀ ਆ ice ਨੂੰ ਕਿ ਉਹ ਚੀਜ਼ਾਂ ਬਿਹਤਰ ਕਰਨ। ਔਰ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਚਰਚ ਤੇ ਛਾਪੇ ਜਿਹੜੇ ਆ, ਇਹ ਇਮਿਊਨਿਟੀ ਸੀਗੀ ਕਿ ਸਕੂਲ ਦੇ ਵਿੱਚ, ਚਰਚ ਦੇ ਵਿੱਚ ਤੇ immigration ਕੋਰਟ ਜਿਹੜੀਆਂ, ਜਿੱਥੇ ਜਾ ਕੇ ਕਿਸੇ ਨੇ ਅਸਾਈਲਮ ਦਾ ਦਾਅਵਾ ਲਾਇਆ, ਕਿਸੇ ਨੇ ਆਪਣੇ ਗ੍ਰੀਨ ਕਾਰਡ ਦਾ ਦਾਅਵਾ ਲਾਇਆ, ਉੱਥੇ ਜਿਹੜਾ ਅਕਸਰ ਛਾਪੇ ਨਹੀਂ ਪੈਂਦੇ ਸੀਗੇ। ਹੁਣ ਤਾਂ ਇਹ ਹੁੰਦਾ ਕਿ ਤੁਸੀਂ immigration ਆਫਿਸ ਦੇ ਵਿੱਚ ਜਾਂਦੇ ਹੋ, ਬਾਹਰ ਨਿਕਲਦੇ ਆ ਤਾਂ ਤੁਹਾਨੂੰ ਚੱਕ ਲਿਆ ਜਾਂਦਾ। ਬੀਬੀ ਹਰਜੀਤ ਕੌਰ ਜਿਹੜੀ ਭਾਰਤ ਤੋਂ ਜਿਹੜੀ ਆਈ ਹੋਈ ਸੀਗੀ, ਇੱਥੇ ਕਾਫੀ ਦੇਰ ਰਹੀ ਸੀ, ਉਹਨੂੰ ਵੀ immigration ਦੇ ਵਿੱਚ ਜਦੋਂ ਉਹ ਗਈ ਆ ਅੰਦਰ ਤਰੀਕ ਭੁਗਤਣ ਗਈ ਆ, ਬਾਹਰ ਨਿਕਲੀ ਤਾਂ ਉਹਨੂੰ ਅਰੈਸਟ ਕਰ ਲਿਆ ਗਿਆ। ਪਿਛਲੇ ਦਿਨ ਹੀ ਇਦਾਂ ਹੀ ਇੱਕ ਸੱਠ ਸਾਲ ਦੀ ਬੀਬੀ ਹੋਰ ਸੀਗੀ, ਉਹਨੂੰ ਵੀ ਇਸੇ ਤਰੀਕੇ ਨਾਲ ਜਿਹੜਾ ਉਹ ਡਿਟੇਨ ਕੀਤਾ ਗਿਆ। ਇੱਥੇ ਤਾਂ ਪੁਰਾਣੇ ਕੇਸ ਲੱਭ-ਲੱਭ ਕੇ, ਛੋਟਾ ਜਿੰਨਾ ਵੀ ਅਪਰਾਧ ਕੀਤਾ ਨਾ, ਉਹ ਚੀਜ਼ਾਂ ਲੱਭ-ਲੱਭ ਕੇ ਵੀ ਜਿਹੜਾ ਉਹ ਡਿਪੋਰਟ ਕੀਤੇ ਜਾ ਰਹੇ ਆ। ਔਰ ਇਹਦੇ ਨਾਲ ਨਾਲ ਚੀਜ਼ਾਂ ਇੱਥੋਂ ਤੱਕ ਹੁਣ ਪਹੁੰਚ ਚੁੱਕੀਆਂ ਨੇ ਕਿ ਅਧਿਕਾਰ ਖੇਤਰਾਂ ਦੀ ਗੱਲ ਕਰ ਦੋ, ਇਹਨਾਂ ਅਧਿਕਾਰ ਖੇਤਰਾਂ ਦੇ ਨਾਲ ਨਾਲ ਇਹਨਾਂ ਫੜੋ ਫੜੀ ਦੇ ਦਰਮਿਆਨ ਪ੍ਰੋਟੈਸਟ ਵੀ ਵੱਧ ਰਹੇ ਨੇ ਖੁਦ ਅਮਰੀਕਨ ਜਿਹੜਾ ਇਸ ਚੀਜ਼ ਨੂੰ ਲੈ ਕੇ ਉਹ ਪ੍ਰੋਟੈਸਟ ਕਰ ਰਹੇ ਆ ice ਦੇ ਖਿਲਾਫ, ਉਹਨਾਂ ਅਧਿਕਾਰੀਆਂ ਦੇ ਖਿਲਾਫ ਕਿ ਤੁਸੀਂ ਇਹ ਅਣਮਨੁੱਖੀ ਵਿਵਹਾਰ ਕਰਦੇ ਹੋ, ਤੁਸੀਂ ਇਹ ਠੀਕ ਨਹੀਂ ਆ।
ਜੀ।
ਮਮਦਾਨੀ ਵਾਲਾ ਰੌਲਾ ਜਿਹੜਾ ਉਹ ਇਸੇ ਗੱਲ ਦਾ ਰੌਲਾ ਸੀਗਾ ਕਿ ਉੱਥੇ ਵੀ ਪ੍ਰਵਾਸੀ ਵੱਡੀ ਤਾਦਾਦ ਦੇ ਵਿੱਚ ਹੈ ਤੇ ਮਮਦਾਨੀ ਉਹਨਾਂ ਪ੍ਰਵਾਸੀਆਂ ਦੇ ਹੱਕ 'ਚ ਵੀ ਬੋਲਦਾ।
ਕਿ ਭਾਈ ਜਿਹੜੇ ਲੀਗਲ ਹੈਗੇ, ਜਿਹੜੇ ਠੀਕ ਆ, ਸਾਡੀ ਗਰੋਥ ਦੇ ਵਿੱਚ ਕਿਤੇ ਯੋਗਦਾਨ ਪਾਉਂਦੇ ਆ, ਤੇ ਉਹਨਾਂ ਨੂੰ ਇੰਜ ਧੱਕੇ ਨਾਲ ਨਹੀਂ ਕੱਢਿਆ ਜਾਣਾ ਚਾਹੀਦਾ। ਔਰ ਵੈਸੇ ਵੀ ਆ ਜਿਹੜਾ ਤਿੰਨ ਹਜ਼ਾਰ ਡਾਲਰ ਦੀ ਗੱਲ ਕੀਤੀ ਹੈ, ਇਹ trump ਹੋਰੀ ਘਾਟੇ ਦਾ ਸੌਦਾ ਨਹੀਂ ਕਰ ਰਿਹਾ, ਕਿਉਂਕਿ ਉਹਨਾਂ ਨੂੰ ਪਤਾ ਕਿ ਜੇ ਉਂਝ ਅਸੀਂ ਡਿਟੇਨ ਕਰਕੇ, ਫੜ ਕੇ ਤੇ ਆਪਣੇ ਜਹਾਜ਼ਾਂ ਦੇ ਵਿੱਚ ਕਰਕੇ, ਖਰਚਾ ਆਪਣਾ ਕਰਕੇ ਭੇਜਦੇ ਆ, ਤੇ ਇੱਕ ਬੰਦੇ ਦੇ ਉੱਤੇ ਘੱਟੋ ਘੱਟ ਸਤਾਰਾਂ ਹਜ਼ਾਰ ਡਾਲਰ ਦਾ ਖਰਚ ਆਉਂਦਾ ਤੇ ਇਹਦੇ ਨਾਲ ਜੇ ਅਸੀਂ ਇੰਜ ਕਰਦੇ ਆ, ਟਿਕਟ ਹਜ਼ਾਰ ਡਾਲਰ ਦੀ ਲੈਤੀ, ਜੇ ਤਿੰਨ ਹਜ਼ਾਰ ਉਦਾਂ ਦੇਤਾ, ਚਾਰ ਹਜ਼ਾਰ ਡਾਲਰ ਖਰਚ ਹੋਇਆ, ਤੇ ਫਿਰ ਪਿੱਛੋਂ ਤੇਰਾਂ ਹਜ਼ਾਰ ਡਾਲਰ ਬਚਦਾ ਆ।
ਜੀ।
ਤੇ ਹੀਂਗ ਲੱਗੇ ਨਾ ਫਟਕੜੀ, ਰੰਗ ਚੋਖਾ ਆਵੇ, ਉਹ ਸਾਰਾ ਕੁਝ ਸਾਨੂੰ ਤਰੱਦਦ ਵੀ ਨਹੀਂ ਕਰਨੇ ਪੈਣਗੇ। ਉਹ ਆਪਣਾ ਲਾਭ ਉਹਦੇ ਵਿੱਚ ਸੋਚਦੇ ਆ, ਪਰ ਇਸ ਲਾਭ ਦੇ ਬਦਲੇ ਦੇ ਵਿੱਚ, ਜਿਵੇਂ ਤੁਸੀਂ ਕਿਹਾ ਕਿ ਕੈਨੇਡੀਅਨਸ ਨੇ ਵੀ ਜਾਣਾ ਸ਼ੁਰੂ ਘੱਟ ਕਰ ਦਿੱਤਾ, ਇੱਕ ਖੌਫ, ਇੱਕ ਡਰ ਦਾ ਮਾਹੌਲ ਬਣਦਾ, ਤੇ ਫਿਰ ਉੱਥੇ ਕਈ ਟ੍ਰਾਂਜ਼ਿਟ ਵੀਜ਼ਾ ਲੈਣ ਤੋਂ ਵੀ ਕਿ ਚਲੋ ਭਾਈ ਜੇ ਕਿਸੇ ਨੇ ਭਾਰਤ ਤੋਂ ਇੱਧਰ ਇੱਥੇ ਆਉਣਾ ਕੈਨੇਡਾ ਦੇ ਵਿੱਚ, ਤੇ ਕਈ ਵਾਰੀ ਅਮੈਰ ਵਾਇਆ ਅਮਰੀਕਾ ਆਉਂਦਾ ਤੇ ਉਹਦੇ ਲਈ ਟ੍ਰਾਂਜ਼ਿਟ ਵੀਜ਼ੇ ਦੀ ਲੋੜ ਹੁੰਦੀ ਆ। ਬੰਦਾ ਕਹਿੰਦਾ ਨਹੀਂ, ਮੈਂ ਉੱਧਰ ਦੀ ਨਹੀਂ ਜਾਣਾ, ਉੱਥੇ ਕੋਈ ਪਤਾ ਨਹੀਂ ਏਅਰਪੋਰਟ ਦੇ ਵਿੱਚ ਮੇਰੇ ਨਾਲ ਕਿੱਦਾਂ ਦੀ ਸਿਚੁਏਸ਼ਨ ਜਿਹੜੀ ਉਹ ਬਣ ਜਾਣੀ ਆ, ਤੁਸੀਂ ਕਿਸੇ ਹੋਰ ਥਰੂ ਕਰਦੇ ਹੋ ਮੈਨੂੰ, ਮੈਂ ਉਧਰਲੇ ਪਾਸੇ ਦੀ ਨਹੀਂ ਜਾਣਾ। ਔਰ ਉਹਦਾ ਕਰਕੇ ਅਮਰੀਕਾ ਨੂੰ ਵੀ ਨੁਕਸਾਨ ਜਿਹੜਾ ਉਹਦਾ ਹੁੰਦਾ।
ਨਹੀਂ, ਇਹਦਾ ਨਾ ਜੋ ਇੱਕ ਸਹਿਮ ਦਾ ਮਾਹੌਲ ਹੈ, ਇਹ ਜਿਹੜੇ ਸਾਡੇ ਵੀ ਮੁੰਡੇ ਚਲੋ ਡੰਕੀ ਰੂਟ 'ਚ ਆਏ ਨੇ, ਉਹਨਾਂ ਦੇ ਪਰਿਵਾਰ ਬਹੁਤ ਜ਼ਿਆਦਾ ਸਹਿਮ 'ਚ ਨੇ।
ਹੂੰ
ਪਹਿਲਾਂ ਵੀ ਜਦੋਂ ਵਾਪਸ ਭੇਜੇ ਗਏ ਮੁੰਡੇ ਉਰੋਂ, ਕੁਛ ਇਸ ਤਰ੍ਹਾਂ ਦੇ ਪਿਕਚਰਸ ਵੀ ਸਾਹਮਣੇ ਆਈਆਂ ਵੀ ਜਿਹੜੇ ਇਹਨਾਂ ਨੇ ਕੁਛ ਆਪਾਂ ਕਹੀਏ ਵੀ ਫੜ ਕੇ ਰੱਖਣ ਲਈ ਬੰਦਿਆਂ ਨੂੰ ਜਿਹੜੇ ਹਾਊਸ ਬਣਾਏ ਨੇ, ਹੋਮ ਬਣਾਏ ਨੇ, ਡਿਟੈਂਸ਼ਨ ਹੋਮਸ ਬਣਾਏ ਨੇ, ਵੀ ਉਹਨਾਂ ਦੀ ਜਿਹੜੀ ਕੰਡੀਸ਼ਨ ਹੈ ਉਹ ਬੜੀ ਮਾੜੀ ਹੈ।
ਡਿਟੈਂਸ਼ਨ ਹੋਮ,
ਪਰ ਹੁਣ ਜੇ ਇਸ ਤਰੀਕੇ ਨਾਲ ਖਿੱਚਧੂਹ ਹੋ ਰਹੀ ਹੈ ਜੀ, ਮਤਲਬ ਕਿ ਆਪਣੇ ਹੁਣ ਤਾਂ ਪਰਿਵਾਰ ਨੇ ਜਿਹੜੇ ਜਿਨ੍ਹਾਂ ਨੇ ਪੰਜਾਹ ਪੰਜਾਹ ਲੱਖ ਰੁਪਈਆ ਲਾ ਕੇ ਆਪਦੇ ਮੁੰਡੇ ਭੇਜੇ ਨੇ ਡੰਕੀ ਰੂਟ ਰਾਹੀਂ, ਹੁਣ ਤਾਂ ਉਹ ਓਪਨਲੀ ਕਹਿਣ ਲੱਗ ਗਏ ਜੀ ਵੀ ਬਣਨਾ ਬੁਣਨਾ ਤਾਂ ਇਹਨਾਂ ਦਾ ਕੁਝ ਹੈ ਨਹੀਂ, ਵੀ ਤੁਸੀਂ ਸੁੱਖੀ ਸਾਂਦੀ ਵਾਪਸ ਮੁੜਿਓ, ਕਿਉਂਕਿ ਉਹਨਾਂ ਨੂੰ ਐ ਲੱਗਦਾ ਵੀ ਕਿਤੇ ਜੇਲ੍ਹ ਜੁਲ੍ਹ ਚ ਨਾ ਦੇ ਦੇਣ ਚੱਕ ਕੇ ਜੀ। ਪਿੱਛੇ ਜੇ ਵੀ ਜਿਹੜੇ ਮੁੰਡੇ ਗਏ ਨੇ ਨਾ ਜੀ, ਉਹ ਮਤਲਬ ਕਿ ਇੱਥੋਂ ਉਹ ਮਜਬੂਰੀ 'ਚ ਗਏ ਤੇ ਉਦੋਂ ਬਾਅਦ ਉਹਨਾਂ ਨੇ ਰੌਲਾ ਰੱਪਾ ਪਾਇਆ, ਸਰਕਾਰ ਤੇ ਪ੍ਰੈਸ਼ਰ ਬਣਿਆ। ਚਲੋ ਉਦੋਂ ਬਾਅਦ ਈਡੀ ਨੇ ਵੀ ਹੁਕਮ ਦਿੱਤਾ ਵੀ ਕੁਝ ਕੁ ਜਿਹੜੇ ਏਜੰਟਸ ਨੇ ਜਿਹੜੇ ਡੰਕੀ ਰੂਟ ਦਾ ਕੰਮ ਕਰਦੇ ਨੇ, ਜਿਨ੍ਹਾਂ ਨੇ ਪੰਜਾਹ ਪੰਜਾਹ ਲੱਖ ਰੁਪਈਆ ਲਿਆ, ਲੋਕਾਂ ਨੇ ਜ਼ਮੀਨਾਂ ਵੇਚ ਕੇ ਪੰਜਾਹ ਪੰਜਾਹ ਲੱਖ ਰੁਪਏ ਦਿੱਤਾ, ਵੀ ਉਹਨਾਂ ਦੀ ਜਿਹੜੇ ਪ੍ਰਾਪਰਟੀਆਂ ਨੇ ਉਹ ਅਟੈਚ ਕੀਤੀਆਂ ਜਾਣ। ਤੇ ਆਉਣ ਵਾਲੇ ਦਿਨਾਂ 'ਚ ਜਸਵੀਰ ਜੀ ਇਹਦਾ ਹੱਲ ਕੋਈ ਨਹੀਂ ਲੱਗਦਾ, ਕਿਉਂਕਿ ਜਿਸ ਤਰੀਕੇ ਦੀ ਕਹਾਣੀ ਪਿੰਡਾਂ 'ਚ ਚੱਲ ਪਈ ਵੀ ਪਹਿਲੀ ਗੱਲ ਤਾਂ ਇਹ ਹੈ ਵੀ ਪੰਜਾਹ ਲੱਖ ਰੁਪਈਆ ਜਦੋਂ ਬੰਦਾ ਦਿੰਦਾ ਹੈ ਉਹਦਾ ਕੋਈ ਰੈਕੋਰਡ ਨਹੀਂ ਹੁੰਦਾ, ਉਹ ਚੀਜ਼ਾਂ ਪ੍ਰੂਵ ਨਹੀਂ ਹੁੰਦੀਆਂ। ਜੇ ਕੋਈ ਬੰਦਾ ਪੰਜਾਹ ਲੱਖ ਸੱਠ ਲੱਖ ਰੁਪਏ ਦਿੱਤਾ ਹੈ, ਉਹਦੇ ਚੋਂ ਤੁਸੀਂ ਦਸ ਵੀਹ ਲੱਖ ਰੁਪਈਆ ਹੀ ਪ੍ਰੂਵ ਕਰ ਸਕਦੇ ਹੋ, ਕਿਉਂਕਿ ਤੁਹਾਡੇ ਜਿਹੜੇ ਬੈਂਕ ਅਕਾਊਂਟ ਹੁੰਦੇ ਨੇ, ਕੋਈ ਰਿਸ਼ਤੇਦਾਰਾਂ ਤੋਂ ਫੜ ਕੇ ਤੁਸੀਂ ਪੈਸਾ ਦਿੱਤਾ ਹੁੰਦਾ, ਉਹ ਤਾਂ ਉਹੀ ਹੈ ਨਾ ਜੀ, ਬਾਕੀ ਦਾ ਸਾਰਾ ਪੈਸਾ ਤੁਸੀਂ ਦੋ ਨੰਬਰ 'ਚ ਹੀ ਅਰੇਂਜ ਕੀਤਾ ਹੁੰਦਾ ਹੈ। ਪਹਿਲੀ ਗੱਲ। ਦੂਜੀ ਗੱਲ ਇਹ ਹੈ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਨਾ ਮੈਨੂੰ ਇਹ ਲੱਗਦਾ ਹੈ ਵੀ ਜਿਸ ਤਰੀਕੇ ਦਾ ਸ਼ਿਫਟ ਹੋ ਰਹੇ ਨੇ ਸਟੂਡੈਂਟ, ਕਿਉਂਕਿ ਪਿੱਛੇ ਜੇ ਕੱਲ੍ਹ ਪਰਸੋਂ ਇੱਕ ਰਿਪੋਰਟ ਬੜੀ ਆਈ ਹੈ ਵੱਡੀ ਜਰਮਨ ਅਥਾਰਟੀਜ਼ ਦੀ, ਉਹ ਕਹਿੰਦੇ ਵੀ ਜਿਹੜੀਆਂ ਸਾਡੀਆਂ ਯੂਨੀਵਰਸਿਟੀਆਂ ਨੇ ਇਹਨਾਂ 'ਚ ਇੰਡੀਅਨ ਸਟੂਡੈਂਟ ਦਾ ਨੰਬਰ ਵਧਣ ਲੱਗ ਗਿਆ।
ਹੂੰ ਜੀ।
ਤੇ ਹੁਣ ਜਿਹੜੇ ਆਪਣੇ ਪੰਜਾਬ ਤੇ ਹਰਿਆਣੇ ਦੇ ਸਟੂਡੈਂਟਸ ਨੇ, ਇਹਦੇ 'ਚ ਨਾ ਜਿਹੜੇ ਇੰਸਟੀਟਿਊਟਸ ਨੇ, ਜਿਹੜੇ ਆਈ ਐਲ ਟੀ ਐਸ ਦੇ ਇੰਸਟੀਟਿਊਟ ਸੀਗੇ, ਉਹ ਜਦੋਂ ਕੈਨੇਡਾ ਨੇ ਬੰਦ ਕਰਤਾ, ਯੂ ਐਸ 'ਚ ਸਖਤੀ ਹੋ ਗਈ, ਕਈਆਂ ਦੇ ਤਾਂ ਭਾਂਡੇ ਵਿਕ ਗਏ ਸੀਗੇ, ਉਹਨਾਂ ਨੇ ਫਰਨੀਚਰ ਫਰਨੂਚਰ ਚੱਕ ਕੇ ਆਪਦਾ ਘਰੇ ਲੈ ਗਏ ਸੀ, ਉਹ ਬੰਦ ਕਰਤੇ ਸੀਗੇ।
ਹੂੰ ਹੂੰ
ਪਰ ਹੁਣ ਜਦੋਂ ਪਿਛਲੇ ਤਿੰਨ ਚਾਰ ਦਿਨਾਂ 'ਚ ਕਈ ਬੰਦਿਆਂ ਨਾਲ ਗੱਲ ਕੀਤੀ, ਉਹਨਾਂ ਤੋਂ ਵੀ ਇਹ ਪਤਾ ਲੱਗਿਆ ਵੀ ਜਰਮਨ ਲੈਂਗੁਏਜ ਜਿਹੜੀ ਸਿੱਖਣ ਲਈ ਸਟੂਡੈਂਟਾਂ ਦਾ ਨੰਬਰ ਵੱਧਦਾ ਜਾ ਰਿਹਾ ਹੈ, ਕਿਉਂਕਿ ਜਰਮਨ ਜਿਹੜੀਆਂ ਅਥਾਰਟੀਜ਼ ਨੇ ਉਹ ਬੜੀਆਂ ਮਤਲਬ ਕਿ ਨਿੱਘੇ ਸੁਭਾਅ ਨਾਲ ਕਹਿ ਰਹੀਆਂ ਨੇ ਵੀ ਤੁਸੀਂ ਸਾਡੇ ਕੰਨੀ ਆਓ।
ਜੀ। ਜੀ।
ਸਟੂਡੈਂਟ ਤਾਂ ਦੇਖੋ ਜਾਣਗੇ, ਜਿਹੜੇ ਹੁਣ ਕੈਨੇਡਾ ਆਉਂਦੇ ਸੀਗੇ, ਯੂ ਐਸ ਆਉਂਦੇ ਸੀਗੇ, ਪੜ੍ਹਨ ਆਉਂਦੇ ਸੀਗੇ, ਉਹਨਾਂ ਨੇ ਤਾਂ ਸ਼ਿਫਟ ਕਰ ਜਾਣਾ ਉਧਰ ਜਰਮਨ ਕੰਨੀ, ਕਿਉਂਕਿ ਉਹ ਤਾਂ ਲੋਕਾਂ ਨੇ ਪੈਸਾ ਲਾਉਣਾ ਹੀ ਲਾਉਣਾ ਹੈ।
ਹੂੰ
ਜਿਹੜੇ ਬੰਦੇ ਦਾ ਇੱਕ ਵਾਰੀ ਮਾਈਂਡ ਬਣ ਗਿਆ, ਉਹਨੂੰ ਐ ਹੋਊਗਾ ਵੀ ਬੱਚਾ ਬਾਹਰ ਹੀ ਭੇਜਣਾ ਹੈ, ਉਹ ਤਾਂ ਦੇਖੋ ਜੀ ਯੂ ਐਸ ਨਹੀਂ ਭੇਜੂਗਾ, ਉਹ ਜਰਮਨ ਭੇਜ ਦੂਗਾ, ਜਰਮਨ ਨਹੀਂ ਭੇਜੂਗਾ।
ਪਰ ਇੱਥੇ ਬਹੁਤ ਸਾਰੀਆਂ ਚੀਜ਼ਾਂ ਨੇ ਪ੍ਰਵੇਸ਼ ਜੀ, ਇਹ ਵੀ ਦੇਖਣਾ ਪਏਗਾ ਕਿ ਕੀ ਜਰਮਨ ਉਸ ਤਰੀਕੇ ਨਾਲ ਸਟੂਡੈਂਟ ਵੀਜ਼ੇ ਤੋਂ ਬਾਅਦ ਵਰਕ ਪਰਮਿਟ, ਵਰਕ ਪਰਮਿਟ ਤੋਂ ਬਾਅਦ ਪੀ ਆਰ, ਪੀ ਆਰ ਤੋਂ ਬਾਅਦ ਸਿਟੀਜ਼ਨ, ਕਿਉਂਕਿ ਇਹ ਇੱਕ ਪ੍ਰੋਸੈਸ ਹੈ, ਇੱਕ ਸਟੈਪ ਆ। ਸਟੱਡੀ ਦਾ ਮਤਲਬ, ਸਟੱਡੀ ਵੀਜ਼ਾ ਲੈਣ ਦਾ ਮਤਲਬ ਸਾਡੇ ਵਿਦਿਆਰਥੀਆਂ ਲਈ ਬਹੁਤਾ ਕਰਕੇ ਜਿਹੜਾ ਆ ਉਹ ਆਪਾਂ ਕਹਿੰਦੇ ਕਿ ਕੁਝ ਹੋਣਗੇ, ਸੌ ਚੋਂ ਦਸ ਪਰਸੈਂਟ ਹੋਣਗੇ ਜਿਹੜੇ ਸਿਰਫ ਸਟੱਡੀ ਕਰਨ ਜਾਣਾ ਚਾਹੁੰਦੇ, ਉਹ ਚਾਹੇ ਕੈਨੇਡਾ ਜਾਣ, ਅਮਰੀਕਾ ਜਾਣ ਜਾਂ ਕਿਸੇ ਹੋਰ ਕੰਟਰੀ 'ਚ ਜਾਣ।
ਜੀ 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 ਜੀ
ਨੱਬੇ ਪਰਸੈਂਟ ਦਾ ਟਾਰਗੇਟ ਇਹ ਹੁੰਦਾ ਕਿ ਪਹਿਲਾ ਸਟੈਪ ਸਟੱਡੀ ਪਰਮਿਟ, ਉਹਦੇ ਤੋਂ ਬਾਅਦ ਵਰਕ ਪਰਮਿਟ, ਵਰਕ ਪਰਮਿਟ ਤੋਂ ਬਾਅਦ ਪੀਆਰ ਤੇ ਪੀਆਰ ਤੋਂ ਬਾਅਦ ਸਿਟੀਜ਼ਨਸ਼ਿਪ।
ਹੂੰ ਹੂੰ ਹੂੰ
ਇਸੇ ਪਾਸੇ ਨੂੰ ਚੱਲਦੇ ਆ। ਕਿ ਜਿੰਨੀ ਆਸਾਨੀ ਉਹਨਾਂ ਨੂੰ ਇੱਥੇ ਕੈਨੇਡਾ ਦੇ ਵਿੱਚ ਹੁੰਦੀ ਸੀਗੀ, ਇਹਨਾਂ ਚੀਜ਼ਾਂ ਨੂੰ ਅੱਗੇ ਹੁਣ ਸਖਤੀ ਕੀਤੀ ਹੈ।
ਹੂੰ ਹੂੰ
ਪਹਿਲਾਂ ਤਾਂ ਬੜਾ ਈਜ਼ ਈਜ਼ ਹੁੰਦਾ ਸੀਗਾ ਇੱਥੇ ਇਹ ਚੀਜ਼ਾਂ ਨੂੰ ਅੱਗੇ ਵਧਾਉਣਾ। ਕਿ ਉੱਥੇ ਜਰਮਨ ਦਾ ਪ੍ਰੋਸੈਸ, ਉੱਥੋਂ ਦਾ immigration ਸਿਸਟਮ ਇਸ ਗੱਲ ਦੀ ਪਰਮਿਸ਼ਨ ਦਿੰਦਾ? ਹੋ ਸਕਦਾ ਹੈ ਕਿ ਇੱਧਰ ਨਹੀਂ ਤਾਂ ਉੱਧਰਲੇ ਪਾਸੇ ਜਾਣ ਦੀਆਂ ਪ੍ਰਕਿਰਿਆਵਾਂ ਜਿਹੜੀਆਂ ਆਰੰਭ ਹੋ ਗਈਆਂ ਹੋਣਗੀਆਂ, ਪਰ ਉੱਥੋਂ ਦਾ immigration ਸਿਸਟਮ ਜੇ ਇਹਨਾਂ ਚੀਜ਼ਾਂ ਦੀ ਪਰਮਿਸ਼ਨ ਨਾ ਦਿੰਦਾ ਹੋਇਆ ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਗਏ ਆ, ਹੋ ਸਕਦਾ ਉਹਦੇ ਤੋਂ ਬਾਅਦ ਥੋੜ੍ਹਾ ਜਿਹਾ ਠਹਿਰਾਅ ਹੋਵੇ, ਜਾਂ ਇੰਜ ਹੋ ਸਕਦਾ ਕਿ ਵਿਦਿਆਰਥੀ ਕਈ ਵਾਰੀ ਇਹ ਵੀ ਸੋਚਦੇ ਹੁੰਦੇ ਕਿ ਪਹਿਲਾਂ ਉੱਥੇ ਚੱਲ ਜਾਂਦੇ ਆ, ਉੱਥੋਂ ਕੁਝ ਹੋਰ ਪਾਸੇ ਨੂੰ ਰਾਹ ਕੋਈ ਨਾ ਕੋਈ ਅਖਤਿਆਰ ਕਰ ਲਾਂਗੇ ਜਿੱਥੇ ਭਵਿੱਖ ਜਿਹੜਾ ਉਹ ਟਿਕਾਣੇ ਸਿਰ ਆ ਜਾਵੇ।
ਹੂੰ ਹੂੰ ਜੀ। ਕਿਉਂਕਿ ਉਹਨਾਂ ਦਾ ਨਾ ਜੋ ਜਰਮਨ ਅਥਾਰਟੀਜ਼ ਨੇ, ਜੋ ਮੇਨ ਡਿਮਾਂਡ ਹੈ ਉਹਨਾਂ ਦੀ ਆਪਣਾ ਜਸਵੀਰ ਜੀ, ਉਹ ਕਹਿੰਦੇ ਨੇ ਵੀ ਜਰਮਨ ਲੈਂਗੁਏਜ ਆਉਂਦੀ ਹੋਵੇ ਤੁਹਾਨੂੰ।
ਹੂੰ
ਤੇ ਕਈ ਬੱਚਿਆਂ ਨਾਲ ਗੱਲ ਵੀ ਕੀਤੀ, ਉਹਨਾਂ ਨੂੰ ਜਰਮਨ ਲੈਂਗੁਏਜ ਉਹਨਾਂ ਦਾ ਕਹਿਣਾ ਵੀ ਕੋਈ ਸਾਨੂੰ ਔਖੀ ਨਹੀਂ ਲੱਗੀ, ਅਸੀਂ ਸਿੱਖ ਲਈ।
ਹੂੰ
ਤੇ ਕਈ ਬੱਚੇ ਕਹਿ ਰਹੇ ਨੇ ਵੀ ਟਫ ਬਹੁਤ ਹੈ।
ਹੂੰ
ਉਹ ਆਈ ਐਲ ਟੀ ਐਸ ਵਾਲਾ ਕੰਮ ਹੋ ਗਿਆ ਨਾ ਜੀ, ਵੀ ਜਿਹੜੇ ਬੱਚੇ ਤਾਂ ਇੰਟੈਲੀਜੈਂਟ ਨੇ ਉਹ ਤਾਂ ਹੁਣ ਜਰਮਨ ਸਿੱਖ ਜਾਣਗੇ, ਤੇ ਕਿਉਂਕਿ ਉਹਨਾਂ ਨੂੰ ਪਤਾ ਵੀ ਇਸ ਲੈਂਗੁਏਜ ਬਿਨਾਂ ਉੱਥੇ ਜਾ ਕੇ ਕੁਝ ਬਣਨਾ ਨਹੀਂ।
ਜੀ ਜੀ।
ਤੇ ਮੈਨੂੰ ਲੱਗਦਾ ਵੀ ਆਈ ਐਲ ਟੀ ਐਸ ਵਾਂਗੂ ਕੁਝ ਬੱਚੇ ਫਿਰ ਜਰਮਨ ਦੇ ਵਿੱਚ ਵੀ ਵਿਚਾਰੇ ਉੱਥੇ ਜਾ ਕੇ ਕਿਤੇ ਫੇਲ ਫੂਲ ਨਾ ਹੋ ਜਾਣ, ਕਿਉਂਕਿ ਉੱਥੇ ਜਿਹੜੇ ਬੱਚੇ ਜੌਬ ਵੀ ਕਰਦੇ ਨੇ ਨਾ, ਤੇ ਕਿਸੇ ਨੇ ਜੌਬ ਵੀ ਲੈਣੀ ਹੈ, ਚਲੋ ਵਰਕ ਪਰਮਿਟ ਮਿਲਣਾ ਉਹਨਾਂ ਨੂੰ, ਉਹਦੇ ਵਿੱਚ ਵੀ ਉਹ ਮਤਲਬ ਕਿ ਜਰਮਨ ਲੈਂਗੁਏਜ ਨੂੰ ਹੀ ਪ੍ਰੈਫਰ ਕਰਦੇ ਨੇ।
ਹੂੰ ਜੀ।
ਹਜੇ ਹੋਰ ਮੁਲਕਾਂ 'ਚ ਤਾਂ ਚਲੋ ਤੁਹਾਡੇ ਜੇ ਅੰਗਰੇਜ਼ੀ 'ਚੋਂ ਬੈਂਡ ਘੱਟ ਵੱਧ ਗਏ, ਤੁਹਾਨੂੰ ਅੰਗਰੇਜ਼ੀ ਬੋਲਣੀ ਨਹੀਂ ਆਉਂਦੀ, ਉੱਥੇ ਥੋੜ੍ਹਾ ਪੰਜਾਬੀ ਭਾਈਚਾਰਾ ਬਹੁਤ ਹੈ, ਇੰਡੀਅਨਸ ਬਹੁਤ ਨੇ ਯੂ ਐਸ ਦੇ ਵਿੱਚ ਜਾਂ ਹੋਰ ਕੰਟਰੀਆਂ ਦੇ ਵਿੱਚ।
ਹੂੰ
ਪਰ ਜਰਮਨ ਦੇ ਵਿੱਚ ਮੈਨੂੰ ਲੱਗਦਾ ਹੈ ਜੀ ਉਸ ਲੈਵਲ ਤੇ ਇੰਡੀਅਨਸ ਦਾ ਨੰਬਰ ਪਹੁੰਚਿਆ ਨਹੀਂ, ਉਸ ਲੈਵਲ ਤੇ ਵੱਡੇ ਜਿਹੜੇ ਬਿਜ਼ਨਸਮੈਨ ਹਜੇ ਆਪਣੇ ਉਨੀ ਤਾਦਾਦ 'ਚ ਨਹੀਂ ਹੋਏ ਜਿੰਨੇ ਹੋਰ ਮੁਲਕਾਂ ਦੇ ਵਿੱਚ ਨੇ।
ਹੂੰ ਉਹ ਉਹ ਤਾਂ ਵੈਸੇ ਵੀ ਮੈਨੂੰ ਲੱਗਦਾ ਕਿ ਜ਼ਰੂਰੀ ਹੈ, ਜਿੱਦਾਂ ਇੱਥੇ ਕਿਊਬਿਕ ਦੇ ਵਿੱਚ, ਕੈਨੇਡਾ ਦੇ ਵਿੱਚ ਰਹਿਣਾ ਹੋਵੇ ਤਾਂ ਫਰੈਂਚ ਭਾਸ਼ਾ ਦੇ ਨਾਲ ਤੁਹਾਡਾ ਰਾਬਤਾ ਹੋਣਾ ਚਾਹੀਦਾ।
ਜੀ ਜੀ
ਹੁਣ ਜੇ ਟਰੱਕ ਡਰਾਈਵਰਾਂ ਦੇ ਅਮਰੀਕਾ ਦੇ ਵਿੱਚ ਲਾਇਸੈਂਸ ਜਿਹੜੇ ਆ ਉਹ ਰੱਦ ਕੀਤੇ ਜਾ ਰਹੇ ਆ ਜਾਂ ਉਹਨਾਂ ਨੂੰ ਬਾਹਰ ਕੀਤਾ ਜਾ ਰਿਹਾ, ਤੇ ਉਹਨਾਂ ਤੋਂ ਸਭ ਤੋਂ ਪਹਿਲੀ ਗੱਲ ਕੀ ਦੇਖੀ ਜਾਂਦੀ?
ਜੀ
ਅੰਗਰੇਜ਼ੀ ਬੋਲਣੀ ਆਉਂਦੀ ਆ।
ਜੀ
ਉਹ ਇਹ ਦਾਅਵਾ ਕਰਦੇ ਕਿ ਜੇ ਤੁਹਾਨੂੰ ਅੰਗਰੇਜ਼ੀ ਨਹੀਂ ਆਉਂਦੀ ਤਾਂ ਤੁਸੀਂ ਸਾਈਨ ਬੋਰਡ ਕਿੱਦਾਂ ਪੜ੍ਹੋਗੇ, ਕਿੱਦਾਂ ਸਮਝੋਗੇ, ਜਿਹੜੇ ਟ੍ਰੈਫਿਕ ਸਿਗਨਲ ਹੈ ਤੁਸੀਂ ਕਿੱਦਾਂ ਸਮਝੋਗੇ?
ਹੂੰ ਹੂੰ
ਇਸ ਕਰਕੇ ਤੁਹਾਡੇ ਲਈ ਇਹ ਜ਼ਰੂਰੀ ਆ।
ਹੂੰ ਹੂੰ
ਇਸੇ ਤਰੀਕੇ ਨਾਲ ਜਰਮਨ ਦੇ ਵਿੱਚ ਡੱਚ ਭਾਸ਼ਾ ਜੇ ਤੁਹਾਨੂੰ ਨਹੀਂ ਆਉਂਦੀ ਤਾਂ ਤੁਸੀਂ ਕਿੱਦਾਂ ਕਮਿਊਨੀਕੇਟ ਕਿੱਦਾਂ ਕਰੋਗੇ, ਸਮਝੋਗੇ ਕਿੱਦਾਂ ਕਿ ਉਹ ਤੁਹਾਡੀ ਜ਼ਰੂਰਤ ਤਾਂ ਲਾਜ਼ਮੀ ਤੌਰ ਤੇ ਬਣਦੀ ਹੈ।
ਜੀ ਕਮਿਊਨੀਕੇਟ ਜੀ
ਤੇ ਉਹ ਮੈਨੂੰ ਲੱਗਦਾ ਸਾਡੇ ਵਿਦਿਆਰਥੀ ਇੰਨੀ ਕੁ ਕਾਬਲੀਅਤ ਰੱਖਦੇ ਆ, ਜੇ ਉਹ ਫਰੈਂਚ ਭਾਸ਼ਾ ਦੇ ਟੈਸਟ ਪਾਸ ਕਰ ਜਾਂਦੇ ਆ, ਜੇ ਆਇਲਸ ਕਰ ਜਾਂਦੇ ਆ, ਟੋਫਲ ਕਰ ਜਾਂਦੇ ਆ, ਤੇ ਫਿਰ ਉਹ ਚੀਜ਼ਾਂ ਵੀ ਜਿਹੜੀਆਂ ਕਲੀਅਰ ਕਰ ਜਾਣਗੇ।
ਜੀ ਜੀ ਜੀ
ਪਰ ਇੰਨਾ ਕੁ ਜ਼ਰੂਰ ਹੈ ਕਿ ਸਾਡੀਆਂ ਸਰਕਾਰਾਂ ਨੂੰ ਸੋਚਣਾ ਪਏਗਾ, ਕਾਰਨ ਕੀ ਹੈ ਕਿ ਸਾਡੀ ਨੌਜਵਾਨੀ ਕਿਉਂ ਪਲਾਇਨ ਕਰ ਰਹੀ ਹੈ, ਸਾਡੀ ਨੌਜਵਾਨੀ ਵਿਦੇਸ਼ਾਂ ਵੱਲ ਕਿਉਂ ਜਾ ਰਹੀ ਹੈ, ਉਹ ਮੌਕੇ ਪਰਿਆਪਤ ਜਿਹੜੇ ਆ ਉਹ ਆਪਣੇ ਮੁਲਕ ਦੇ ਵਿੱਚ ਕਿਉਂ ਨਹੀਂ ਮੁਹੱਈਆ ਕਰਵਾਏ ਜਾਂਦੇ, ਉਹ ਵਿਸ਼ਵਾਸ ਕਿਉਂ ਨਹੀਂ ਬਹਾਲ ਹੋ ਰਿਹਾ ਉਹਨਾਂ ਦਾ ਕਿ ਉਹ ਇਹ ਸੋਚਣ ਕਿ ਨਹੀਂ, ਇੱਥੇ ਵੀ ਬਹੁਤ ਕੁਝ ਕੀਤਾ ਜਾ ਸਕਦਾ, ਬਹੁਤ ਕੁਝ ਹਾਸਲ ਹੋ ਸਕਦਾ। ਇਹਦੇ ਪਾਸੇ ਜ਼ਰੂਰ ਧਿਆਨ ਦੇਣਾ ਬਣਦਾ। ਬਾਕੀ ਠੀਕ ਹੈ, ਜਾਣਾ ਬਣਦਾ, ਪ੍ਰਵਾਸ ਕਰਨਾ ਵੀ ਬਣਦਾ, ਕਿਉਂਕਿ ਦੁਨੀਆ ਨੂੰ ਦੇਖਣਾ ਕੋਈ ਮਾੜਾ ਕੰਮ ਨਹੀਂ ਹੁੰਦਾ। ਅਸੀਂ ਖੂਹ ਦੇ ਡੱਡੂ ਬਣ ਕੇ ਵੀ ਨਹੀਂ ਰਹਿ ਸਕਦੇ, ਪਰ ਪ੍ਰਵਾਸ ਦਾ ਮਤਲਬ ਜੇ ਇਹ ਹੋਵੇ ਕਿ ਅਸੀਂ ਆ ਆਪਣਾ ਮੁਲਕ ਛੱਡ ਕੇ ਜਾਣਾ ਆ ਤਾਂ ਕਰਕੇ ਸਾਨੂੰ ਬਿਹਤਰ ਹੀ ਕਿਤੇ ਹੋਰ ਜਾ ਕੇ ਮਿਲਣਾ, ਤੇ ਫਿਰ ਉਹ ਚੀਜ਼ਾਂ ਜਿਹੜੀਆਂ ਨੇ ਉਹ ਕਈ ਵਾਰੀ ਸੋਚਣ ਵਿਚਾਰਨ ਵਾਲੀਆਂ ਬਣ ਜਾਂਦੀਆਂ। ਆਪਾਂ ਮੁਲਕ ਦੀ ਗੱਲ ਕੀਤੀ, ਪਰ ਸਾਡੇ ਮੁਲਕ ਦੀ ਪੋਲਿਟਿਕਸ ਨਾ ਕਿਸੇ ਹੋਰ ਪਾਸੇ ਘੁੰਮਦੀ ਹੈ। ਉਹਦਾ ਦਾਇਰਾ ਜਾਂ ਉਹਦਾ ਕੇਂਦਰੀ ਧੁਰਾ ਕਈ ਵਾਰੀ ਧਰਮ, ਝੂਠ, ਕਰਪਸ਼ਨ ਜਾਂ ਆਰੋਪ ਪ੍ਰਤੀ ਆਰੋਪ ਇਹਦੇ ਦੁਆਲੇ ਘੁੰਮਦਾ ਆ। ਉਹ ਵਿਕਾਸਵਾਦੀ ਗੱਲਾਂ ਜਿਹੜੀਆਂ ਨੇ ਉਹ ਸਿਰਫ ਕਦੇ-ਕਦੇ ਨਾਅਰਿਆਂ ਤੇ ਭਾਸ਼ਣਾਂ ਦੇ ਵਿੱਚ ਸਾਨੂੰ ਸੁਣਨ ਤੱਕ ਹੀ ਸੀਮਤ ਰਹਿ ਜਾਂਦੀਆਂ ਨੇ, ਹੋਰ ਕਿਤੇ ਗਾਂਹ ਨਹੀਂ ਵੱਧਦੀਆਂ।
ਜੀ
ਹੁਣ ਆਪਣੇ ਸ਼ਹੀਦੀ ਪੰਦਰਵਾੜਾ ਜਿਹੜਾ ਉਹ ਮਨਾਇਆ ਜਾ ਰਿਹਾ, ਸ਼ਹੀਦੀ ਜੋੜ ਮੇਲ ਚੱਲ ਚੱਲਦਾ ਪਿਆ, ਸਾਹਿਬਜ਼ਾਦਿਆਂ ਨੂੰ ਸਮਰਪਿਤ ਜਿਹੜਾ ਆ ਉਹ ਚੱਲ ਰਿਹਾ ਸਾਰਾ ਕੁਝ।
ਜੀ ਜੀ
ਤੇ ਇਸ ਸਭ ਦੇ ਦਰਮਿਆਨ ਇੱਕ ਕਾਂਗਰਸ ਤੇ ਹੋਰ ਆਪੋਜੀਸ਼ਨ ਦੀਆਂ ਪਾਰਟੀਆਂ ਇੱਕ ਪੋਸਟ ਸਾਂਝੀ ਕਰਦੀਆਂ ਔਰ ਦਾਅਵਾ ਕੀਤਾ ਜਾਂਦਾ ਕਿ ਇਹ ਪੋਸਟ bjp ਨੇ ਆਪਣੇ ਐਕਸ ਹੈਂਡਲ ਦੇ ਉੱਤੇ ਪਾਈ ਹੈ।
ਹੂੰ
ਉਹਦੇ ਵਿੱਚ ਦੋ ਤਸਵੀਰਾਂ ਨੇ, ਇੱਕ ਤਸਵੀਰ ਦੇ ਵਿੱਚ ਕਾਂਗਰਸ ਦਾ ਵੇਲਾ ਦਿਖਾਲਿਆ ਜਾ ਰਿਹਾ ਕਿ ਤਬ, ਹਿੰਦੀ 'ਚ ਲਿਖਿਆ ਤਬ, ਕਿ ਉਹ ਨਤਮਸਤਕ ਹੋ ਰਹੀ ਆ ਕਾਂਗਰਸ, ਸਾਹਮਣੇ ਫੋਟੋ ਲੱਗੀ ਆ ਪਰਿਵਾਰਵਾਦ, ਤੁਸ਼ਟੀਕਰਨ, ਨਹਿਰੂ ਦਾ ਇੱਕ ਕਾਰਟੂਨ ਜਿਹਾ ਬਣਾਇਆ ਹੋਇਆ ਕਿ ਉਦੋਂ ਇਹਦੇ ਅੱਗੇ ਨਤਮਸਤਕ ਹੁੰਦੀਆਂ ਸੀ ਸਰਕਾਰਾਂ।
ਜੀ ਹੂੰ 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 ਹੂੰ
ਤੇ ਦੂਜੇ ਪੋਸਟਰ ਦਿਖਾਇਆ ਅਬ, ਮਤਲਬ ਹੁਣ bjp ਦੀ ਸਰਕਾਰ ਆ ਤੇ ਸਾਹਮਣੇ ਜਿਹੜੀ ਹੈ ਉਹ ਦਸਮ ਪਿਤਾ ਤੇ ਸਾਹਿਬਜ਼ਾਦਿਆਂ ਦਾ ਇੱਕ ਕਾਰਟੂਨ ਟਾਈਪ ਜਿਹੜੀ ਆ ਉਹ ਫੋਟੋ ਉਹਦੇ ਤੇ ਬਣਾਈ ਆ ਕਿ ਹੁਣ ਅਸੀਂ ਸ਼ਹਾਦਤ ਨੂੰ ਨਤਮਸਤਕ ਹੁੰਦੇ ਆ।
ਹੂੰ
bjp ਹਾਲਾਂਕਿ ਇਸ ਸਭ ਤੋਂ ਬਾਅਦ ਇਹ ਦਾਅਵਾ ਕਰ ਰਹੀ, ਕਹਿੰਦੇ ਜੀ ਉਠਾ ਉਡਾ ਦਿੱਤੀ ਗਈ ਹੈ, ਉਸ ਹੈਂਡਲ ਤੋਂ ਡਿਲੀਟ ਕਰ ਦਿੱਤੀ ਗਈ ਹੈ, ਤੇ bjp ਦਾਅਵਾ ਕਰਦੀ ਹੈ ਕਿ ਇਹ A I generated ਜਿਹੜੀ ਬਣਾਈ ਗਈ, ਤੇ ਕਾਂਗਰਸ ਦਾ ਕੱਲਾ ਕੱਲਾ ਲੀਡਰ ਤੇ ਆਪੋਜੀਸ਼ਨ ਦਾ ਕੱਲਾ ਕੱਲਾ ਲੀਡਰ ਨੂੰ ਸਾਂਝੀ ਕਰਕੇ ਕਹਿੰਦਾ ਜੀ ਆਹ ਆ ਅਸਲ ਦੇ ਵਿੱਚ bjp ਦੀ ਹਕੀਕਤ ਕਿ ਇਹ ਸ਼ਹਾਦਤ ਨੂੰ ਸਿਆਸਤ ਦੇ ਲਈ ਵਰਤ ਰਿਹਾ ਤੇ ਮਜ਼ਾਕ ਉਡਾ ਰਿਹਾ।
ਹੂੰ ਇਹ ਨਾ ਪਹਿਲੀ ਵਾਰੀ ਨਹੀਂ ਹੋਇਆ ਜਸਵੀਰ ਜੀ। ਦਿੱਕਤ ਕੀ ਹੈ bjp ਦੀ ਵੀ ਮੈਨੂੰ ਜੋ ਲੱਗਦਾ ਵੀ ਉਹ ਪੰਜਾਬ ਨੂੰ ਹਜੇ ਤੱਕ ਸਮਝ ਹੀ ਨਹੀਂ ਪਾਏ ਵੀ ਪੰਜਾਬ ਦਾ ਕਿਰਦਾਰ ਕੀ ਹੈ, ਲੋਕ ਧਰਮ ਨੂੰ ਕਿਸ ਤਰੀਕੇ ਨਾਲ ਲੈਂਦੇ ਨੇ ਜਾਂ ਕਿੰਨੀ ਕੁ ਇੱਜ਼ਤ ਲੋਕਾਂ ਦੇ ਦਿਲਾਂ 'ਚ ਗੁਰੂਆਂ ਪ੍ਰਤੀ ਹੈਗੀ ਹੈ।
ਹੂੰ ਜੀ।
ਤੇ ਪਹਿਲਾਂ ਵੀ ਉਹਨਾਂ ਨੇ ਕਈ ਇਹੋ ਜਿਹੇ ਗਲਤੀਆਂ ਕੀਤੀਆਂ ਨੇ ਤੇ ਹੁਣ ਵੀ ਜੋ ਫੋਟੋ ਇਹ ਚੱਲ ਰਹੀ ਹੈ, ਪਹਿਲੀ ਗੱਲ ਤਾਂ ਇਹ ਹੈ ਵੀ ਤੁਸੀਂ ਜਿੰਨੀਆਂ ਵੀ ਮੂਵੀਜ਼ ਬਣੀਆਂ ਨੇ ਗੁਰੂ ਸਾਹਿਬ ਦੇ ਉੱਤੇ, ਕਿਸੇ ਵੀ ਮੂਵੀਜ਼ ਦੇ ਉੱਤੇ ਗੁਰੂ ਸਾਹਿਬ ਨੂੰ ਦਿਖਾਇਆ ਨਹੀਂ ਗਿਆ, ਸਿਰਫ ਉਹਨਾਂ ਦੀ ਆਵਾਜ਼ ਸੁਣਾਈ ਗਈ ਹੈ।
ਹੂੰ
ਤੇ ਦੂਸਰਾ, ਕਦੇ ਵੀ ਤੁਸੀਂ ਗੁਰੂ ਸਾਹਿਬ ਦਾ ਕੋਈ ਕਾਰਟੂਨ ਨਹੀਂ ਦੇਖੋਗੇ, ਗੁਰੂ ਸਾਹਿਬ ਦਾ ਉਹਨਾਂ ਦੇ ਪਰਿਵਾਰ ਦੇ ਕਿਸੇ ਮੈਂਬਰ ਦਾ ਕਾਰਟੂਨ ਕਿਸੇ ਅਖਬਾਰ ਦੇ ਵਿੱਚ, ਕਿਸੇ ਕਿਤਾਬ ਦੇ ਵਿੱਚ ਜਾਂ ਕਿਸੇ ਹੋਰ ਜਗ੍ਹਾ ਤੇ।
ਹੂੰ
ਇਹ ਉਹ ਚੀਜ਼ਾਂ ਨੇ ਜਿਹੜੀਆਂ ਚੀਜ਼ਾਂ ਬੈਨ ਨੇ, ਜਿਹੜੀਆਂ ਚੀਜ਼ਾਂ ਬਾਰੇ ਕੋਈ ਬੰਦਾ ਸੋਚ ਵੀ ਨਹੀਂ ਸਕਦਾ, ਕਿਉਂਕਿ ਸਿੱਖ ਧਰਮ ਦੀ ਇੱਕ ਆਪਦੀ ਰਹਿਤ ਮਰਿਆਦਾ ਹੈ, ਕੋਡ ਆਫ ਕੰਡਕਟ ਆਪਾਂ ਕਹਿੰਦੇ ਹਾਂ ਜਿਹੜਾ ਹੈਗਾ, ਉਹ ਬੜਾ ਲਾਰਜਲੀ ਡਿਫਾਈਨ ਹੋਇਆ ਹੋਇਆ ਵੀ ਆਪਾਂ ਨੇ ਕਿੱਥੇ ਕੁ ਤੱਕ ਆਪਾਂ ਗੁਰੂ ਸਾਹਿਬ ਨੂੰ ਐਕਸਪਲੇਨ ਕਰ ਸਕਦੇ ਹਾਂ ਜਾਂ ਕਿਸ ਤਰ੍ਹਾਂ ਦੀ ਉਹਨਾਂ ਦੀ ਫੋਟੋ ਬਣਾਉਣੀ ਹੈ।
ਹੂੰ ਹੂੰ ਜੀ
ਪਹਿਲੀ ਗੱਲ। ਦੂਜੀ ਗੱਲ ਇਹ ਵੀ ਇਹਨਾਂ ਲਵੇ ਵੀ ਹੈਗੇ ਨੇ ਸਿੱਖ ਲੀਡਰ ਤਾਂ ਜੀ, ਇਹਨਾਂ ਦੇ ਮੰਤਰੀ ਵੀ ਬਣੇ ਹੋਏ ਨੇ ਦਿੱਲੀ ਦੇ ਵਿੱਚ, ਹੋਰ ਜਗ੍ਹਾ ਵੀ ਬੜੇ ਵੱਡੇ ਅਹੁਦਿਆਂ ਤੇ ਨੇ, ਵੀ ਜੇਕਰ ਕੋਈ ਇਹਨਾਂ ਨੇ ਇਸ ਤਰ੍ਹਾਂ ਦਾ ਕੋਈ ਸ਼ਹੀਦੀ ਪੰਦਰਵਾੜੇ ਦੇ ਵਿੱਚ ਕੋਈ ਆਪਦੇ ਵੱਲੋਂ ਕੋਈ ਸਦ ਆਪਣੇ ਸ਼ਰਧਾ ਦੇ ਫੁੱਲ ਭੇਟ ਕਰਨੇ ਨੇ, ਇਹ ਚਲੋ ਜੀ ਜੇਕਰ ਆਪਣੇ ਕਿਸੇ ਲੋਕਲ ਬੰਦੇ ਨੂੰ ਨਹੀਂ ਕਰਨਾ, ਕਿਸੇ ਪੰਜਾਬ ਦੇ ਲੀਡਰ ਨੂੰ ਪੁੱਛ ਲਿਆ ਕਰਨ ਇਹ ਵੀ ਭਾਈ ਤੁਹਾਡੇ ਮਤਲਬ ਕਿ ਸਟੇਟ ਨਾਲ ਸੰਬੰਧਿਤ ਇਹ ਹੈਗਾ ਵੀ ਅਸੀਂ ਆਹ ਫੋਟੋ ਜੀ ਪਾਉਣ ਲੱਗੇ ਹਾਂ, ਮੈਨੂੰ ਲੱਗਦਾ ਵੀ ਉਹ ਤਾਂ ਮਿੰਟਾਂ ਸਕਿੰਟਾਂ ਦੀ ਗੱਲ ਹੈ ਜੀ।
ਹੂੰ ਜੀ ਹੂੰ
ਤੁਸੀਂ ਮੇਲ ਕਰੋ, WhatsApp email ਕਰੋ, WhatsApp ਕਰੋ, ਉਹ ਕਰਨ ਨਾਲ ਹੁੰਦਾ ਕੀ ਹੈ ਤੁਹਾਡਾ, ਤੁਸੀਂ ਇੰਨੀਆਂ ਵੱਡੀਆਂ ਗਲਤੀਆਂ ਤੋਂ ਬਚ ਜਾਂਦੇ ਹੋ, ਪਹਿਲੀ ਗੱਲ।
ਜੀ।
ਦੂਸਰੀ ਗੱਲ, ਤੇ ਹੁਣ ਜੇ ਆਪਾਂ ਅੱਗੇ ਗੱਲ ਕਰੀਏ ਜਸਵੀਰ ਜੀ, ਇਹਦੇ ਨਾਲ ਹੁੰਦਾ ਕਿ ਇਹਦੇ ਨਾਲ ਪਤਾ ਕੀ ਲੱਗਦਾ ਹੈ ਵੀ ਜਿਹੜੇ ਦਿੱਲੀ ਦੀ ਲੀਡਰਸ਼ਿਪ ਹੈ ਉਹ ਪੰਜਾਬ ਦੇ ਲੋਕਾਂ ਨੂੰ ਕੁਝ ਨਹੀਂ ਸਮਝਦੀ।
ਹੂੰ ਲੋਕਾਂ ਨੂੰ ਛੱਡੋ, ਆਪਣੀ ਲੀਡਰਸ਼ਿਪ ਨੂੰ ਕੁਝ ਨਹੀਂ ਸਮਝਦੀ, ਪੰਜਾਬ ਦੀ ਲੀਡਰਸ਼ਿਪ 'ਚ।
ਉਹਨਾਂ ਨੂੰ ਐਂ ਲੱਗਦਾ ਵੀ ਅਸੀਂ ਆਪਣੀ ਲੀਡਰ ਆਪਣੀ ਲੀਡਰਸ਼ਿਪ ਨੂੰ ਕੁਝ ਨਹੀਂ ਸਮਝਦੀ। ਉਹ ਸਿਰਫ ਇਹੀ ਸੋਚ ਕੇ ਚੱਲਦੇ ਨੇ ਵੀ ਅਸੀਂ ਪੰਜਾਬ ਦੀ ਲੀਡਰਸ਼ਿਪ ਨੂੰ ਸਿਰਫ ਦੱਸਣਾ ਹੈ, ਵੀ ਉਹਨਾਂ ਦੀ ਗੱਲ ਸੁਣਨੀ ਨਹੀਂ ਹੈਗੀ।
ਹੂੰ
ਹਾਲਾਂਕਿ ਦੋਨੋਂ ਹੀ ਪਾਰਟੀ ਇੱਕੋ ਪਾਰਟੀ 'ਚ ਕੰਮ ਕਰਦੇ ਨੇ, ਸਿਰਫ ਪੋਜੀਸ਼ਨ ਦਾ ਫਰਕ ਹੁੰਦਾ ਵੀ ਜਿਹੜੇ ਪੰਜਾਬ ਦੇ ਲੀਡਰ ਨੇ ਉਹ ਪੰਜਾਬ ਲਈ ਕੰਮ ਕਰਦੇ ਨੇ, ਜਿਹੜੇ bjp ਦੇ ਲੀਡਰ ਦਿੱਲੀ ਬੈਠੇ ਨੇ ਉਹ ਚਲੋ ਆਪਾਂ ਕਹਿੰਦੇ ਦਿੱਲੀ ਤੋਂ ਕੰਮ ਕਰਦੇ ਨੇ।
ਹੂੰ ਜਾਂ ਇਹਨੂੰ ਇੰਜ ਵੀ ਦੇਖਿਆ ਜਾ ਸਕਦਾ ਕਿ I T cell ਦੇ ਵਿੱਚ ਪ੍ਰੋਫੈਸ਼ਨਲ ਬੰਦੇ ਬਿਠਾਏ ਹੋਏ ਆ ਜਿਨ੍ਹਾਂ ਦਾ ਮਰਿਆਦਾ ਨਾਲ ਕੋਈ ਲੈਣਾ ਦੇਣਾ ਨਹੀਂ ਆ, ਭਾਵਨਾਵਾਂ ਨਾਲ ਲੈਣਾ ਦੇਣਾ ਹੈਗਾ।
ਜੀ
ਉਹ ਭਾਵਨਾਵਾਂ ਨਾਲ ਖੇਡਦੇ ਆ, ਮਰਿਆਦਾ ਨਾਲ ਕੋਈ ਲੈਣਾ ਦੇਣਾ ਨਹੀਂ।
ਜੀ ਮਰਿਆਦਾ ਨਾ।
ਬਸ ਉਹਨਾਂ ਨੂੰ ਤਾਂ ਇਹ ਆ ਕਿ ਕੋਈ ਦਿਨ ਸੋਧ ਆ ਗਿਆ ਤੇ ਅਸੀਂ ਆਪਣੀ ਪਾਰਟੀ ਦੀ ਪ੍ਰਮੋਸ਼ਨ ਕਿੱਦਾਂ ਕਰਨੀ ਆ, ਜਿਹੜੇ ਸਾਨੂੰ ਤਨਖਾਹ ਦੇ ਰਹੇ ਅਸੀਂ ਉਹਦੇ ਲਈ ਕੀ ਕਰਨਾ।
ਹੂੰ ਜੀ ਜੀ ਹੂੰ
ਹੁਣ ਇੱਥੇ ਇੱਕ ਚੀਜ਼ ਇਹ ਵੀ ਹੈਗੀ ਆ ਨਾ ਕਿ ਚਲੋ ਮੰਨ ਲੈਂਦੇ bjp ਕਹਿੰਦੀ ਜੀ ਏ ਆਈ ਜਨਰੇਟਡ ਹੈਗਾ। ਹੁਣ ਤਾਂ ਰਿਵਾਜ਼ ਵੀ ਬਣ ਗਿਆ ਨਾ ਕਿ ਜਿਹੜੀ ਚੀਜ਼ ਤੁਹਾਡੇ ਖਿਲਾਫ ਜਾਂਦੀ, ਕਹਿ ਦਿਓ ਜੀ ਇਹ ਤਾਂ ਏ ਆਈ ਜਨਰੇਟਡ ਆ।
ਹੂੰ ਹੂੰ
ਤੁਸੀਂ ਸ਼ਹੀਦੀ ਜੋੜ ਮੇਲ ਦੇ ਸੰਦਰਭ ਦੇ ਵਿੱਚ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਲੈ ਕੇ ਕਹਿੰਦੇ ਜੀ ਵੀਰ ਬਾਲ ਦਿਵਸ ਮਨਾਉਂਦੇ ਆ, ਉਹਦੀ ਤਾਂ ਪੰਜਾਬ ਭਰ ਦੇ ਵਿੱਚ ਵਿਰੋਧਤਾ ਹੋ ਰਹੀ ਹੈ।
ਜੀ ਜੀ
ਉਹ ਤਾਂ ਏ ਆਈ ਜਨਰੇਟਡ ਨਹੀਂ ਆ, ਤੁਸੀਂ ਆਪ ਨਾਮ ਰੱਖਿਆ।
ਹੂੰ
ਉਹਦਾ ਨਾਮ ਤਬਦੀਲ ਕਰਨ ਨੂੰ ਵਾਰ-ਵਾਰ ਅਪੀਲਾਂ ਕੀਤੀਆਂ ਜਾ ਰਹੀਆਂ, ਉਹ ਤੁਸੀਂ ਮੰਨਣ ਨੂੰ ਤਿਆਰ ਨਹੀਂ।
ਹੂੰ
ਉੱਥੇ ਵੀ ਤਾੜੇ ਹੋਈਆਂ ਨਾ, ਉਹ ਤਾਂ ਨਹੀਂ ਨਾ ਏ ਆਈ ਜਨਰੇਟਡ, ਉਹਨੂੰ ਤਾਂ ਬਦਲਿਆ ਜਾ ਸਕਦਾ ਮਰਿਆਦਾ ਸਮਝ ਕੇ ਪੰਜਾਬ ਦੀ।
ਨਹੀਂ, ਇਹਦੇ ਵਿੱਚ ਨਾ ਜੋ ਜਦੋਂ ਵੀ ਕੋਈ ਇਸ ਤਰ੍ਹਾਂ ਦੀ ਹੁੰਦੀ ਹੈ ਜੀ ਗੱਲਬਾਤ, ਸਭ ਤੋਂ ਪਹਿਲਾਂ ਤਾਂ ਐਕਸਕਿਊਜ਼ ਇਹ ਹੁੰਦਾ ਵੀ ਅਸੀਂ ਹਟਾਤਾ ਜੀ, ਕਿਉਂਕਿ ਤੁਹਾਡੇ ਲਈ ਜਿਹੜਾ ਇਲੈਕਟ੍ਰੋਨਿਕ ਇਹਦਾ ਐਵੀਡੈਂਸ ਬਹੁਤ ਘੱਟ ਬਣਦਾ।
ਹੂੰ
ਉਹ ਹੋ ਸਕਦਾ ਕਿਸੇ ਨੇ ਵੀਡੀਓ ਬਣਾ ਲਈ ਹੋਵੇ, ਕਿਸੇ ਨੇ ਫੋਟੋ ਖਿੱਚ ਲਈ ਹੋਵੇ, ਕੱਲ੍ਹ ਨੂੰ ਇਹ ਕਹਿਣਗੇ ਵੀ ਫੋਟੋ ਵੀ ਟੈਂਪਰਡ ਹੈ ਜੀ, ਤੁਸੀਂ ਫੋਟੋ ਦੀ ਜਾਂਚ ਕਰਾਓ।
ਹੂੰ
ਉਹ ਜਦੋਂ ਨੂੰ ਫੋਟੋ ਫੋਟੋ ਦੀ ਰਿਪੋਰਟ ਆਉਂਦੀ ਹੈ ਜੀ, ਉਦੋਂ ਨੂੰ ਪੰਜ ਚਾਰ ਮਹੀਨੇ ਲੰਘ ਜਾਂਦੇ ਨੇ, ਛੇ ਮਹੀਨੇ ਲੰਘ ਜਾਂਦੇ ਨੇ, ਇਸ਼ੂ ਪੁਰਾਣਾ ਹੋ ਜਾਂਦਾ ਜਸਵੀਰ ਜੀ।
ਜੀ
ਪਰ ਇਹਦੇ ਉੱਤੇ ਨਾ ਜਿਹੜੇ ਰਿਐਕਸ਼ਨ ਆ ਰਹੇ ਨੇ ਉਹ ਬੜੇ ਸਟਰੋਂਗ ਆ ਰਹੇ ਨੇ। ਆਮ ਆਦਮੀ ਪਾਰਟੀ ਦੇ ਜਿਹੜੇ ਚੀਫ ਸਪੋਕਸਪਰਸਨ ਨੇ ਕੁਲਦੀਪ ਧਾਲੀਵਾਲ ਜੀ, ਉਹਨਾਂ ਨੇ ਵੀ ਕਿਹਾ ਵੀ ਇਹ ਬਹੁਤ ਮਾੜੀ ਗੱਲ ਹੈ ਵੀ bjp ਜਾਣ ਬੁੱਝ ਕੇ ਮਤਲਬ ਕੀ ਕਰਦੀ ਹੈ, ਉਹਨਾਂ ਨੂੰ ਪਹਿਲਾਂ ਪਤਾ ਹੋਣਾ ਚਾਹੀਦਾ ਵੀ ਸਿੱਖ ਧਰਮ ਦੀ ਮਰਿਆਦਾ ਕੀ ਹੈ।
ਹੂੰ ਹਾਲਾਂਕਿ ਆਮ ਆਦਮੀ ਪਾਰਟੀ ਆਪ ਇਸ ਚੱਕਰ 'ਚ ਫਸ ਚੁੱਕੀ ਹੈ। ਜਦੋਂ ਇਹਨਾਂ ਨੇ ਮੈਨੀਫੈਸਟੋ ਛਾਪਿਆ ਸੀ ਦੋ ਹਜ਼ਾਰ ਸਤਾਰਾਂ 'ਚ ਤੇ ਦਰਬਾਰ ਸਾਹਿਬ ਦੀ ਫੋਟੋ ਲਾ ਕੇ ਉੱਤੇ ਝਾੜੂ ਲਾਤਾ ਸੀ, ਇਹਨਾਂ ਨੂੰ ਆਪ ਨੂੰ ਮਾਫੀ ਮੰਗਣੀ ਪਈ ਸੀਗੀ।
ਜੀ। ਨਹੀਂ, ਆਪ ਤਾਂ ਬੰਦਾ ਭੁੱਲ ਜਾਂਦਾ ਨਾ ਜੀ, ਫਿਰ ਆਪਦਿਆਂ ਤਾਂ ਆਪਾਂ ਕਹਿੰਦੇ ਵੀ ਲੁਕੋ ਲੈਂਦਾ ਬੰਦਾ, ਉਹ ਤਾਂ ਪੋਲਿਟਿਕਸ ਇਹੀ ਹੈ ਜੀ।
ਹੂੰ ਜੀ ਆਪਣੀਆਂ ਕੱਚ 'ਚ ਦੂਜੇ ਦੀਆਂ ਹੱਥ 'ਚ ਇਹੀ ਚੱਲਦਾ ਸਿਆਸਤਦਾਨਾਂ ਦਾ।
ਤੁਸੀਂ ਉਹ ਤਾਂ ਉਹ ਤਾਂ ਤੁਸੀਂ ਦੂਸਰੇ ਦੀ ਰੌਲਾ ਪਾਉਣਾ ਹੁੰਦਾ ਨਾ ਜੀ।
ਹੂੰ
ਤੇ ਇਕੱਲੇ ਕਾਂਗਰਸ ਦੇ ਲੀਡਰਸ ਨਹੀਂ, ਸੌਰੀ ਆਮ ਆਦਮੀ ਪਾਰਟੀ ਦੇ ਲੀਡਰਸ ਨਹੀਂ, ਕਾਂਗਰਸ ਦੇ ਲੀਡਰਸ ਵੀ ਬੜਾ ਇਹਨੂੰ, ਉਹਨਾਂ ਨੂੰ ਐਂ ਜੇ ਲੱਗਦਾ ਵੀ ਇਹਦੀ ਨਾ ਟੌਪੀਕਲਟੀ ਬਹੁਤ ਬਣਦੀ ਹੈ।
ਹੂੰ
ਜਿਹੜਾ ਇਹ ਆਪਾਂ ਕਹਿੰਦੇ ਵੀ ਸ਼ਹੀਦੀ ਪੰਦਰਵਾੜਾ ਹੈ ਨਾ ਜੀ, ਇਹ ਮਤਲਬ ਕਿ ਸਾਡੇ ਨਾਲ ਇਮੋਸ਼ਨਲੀ ਕਨੈਕਟਡ ਇੱਕ ਦੌਰ ਹੁੰਦਾ, ਸਮਾਂ ਹੁੰਦਾ।
ਜੀ
ਕਈ ਪਰਿਵਾਰ ਇਸ ਤਰ੍ਹਾਂ ਦੇ ਨੇ ਜਿਹੜੇ ਥੱਲੇ ਸੌਂਦੇ ਨੇ ਜੀ, ਮੈਂ ਦੇਖਿਆ ਵੀ ਜਿੰਨੀ ਦੇਰ ਉਹ ਚੱਲੂਗਾ ਜੀ ਹੁਣ ਉਹ ਥੱਲੇ ਸੌਂਦੇ ਨੇ।
ਹੂੰ
ਤੇ ਕਈ ਪਰਿਵਾਰ
ਬਿਲਕੁਲ, ਸਰਹੰਦ ਦੇ ਵਿੱਚ ਖਾਸ ਤੌਰ ਤੇ ਇਹ ਹੈ ਰਵਾਇਤ ਹੈ।
ਨਹੀਂ, ਹੋਰ ਜਗ੍ਹਾ ਵੀ ਹੈਗੇ ਨੇ ਪੰਜਾਬ ਦੇ ਵਿੱਚ, ਤੇ ਕਈ ਇਸ ਤਰ੍ਹਾਂ ਦੇ ਨੇ ਜਿਹੜੇ ਸਵੇਰੇ ਉੱਠ ਕੇ ਮਤਲਬ ਠੰਡੇ ਪਾਣੀ ਨਾਲ ਨਹਾਉਂਦੇ ਨੇ ਜੀ।
ਹੂੰ ਹੂੰ
ਇਹ ਸਾਡਾ ਇੱਕ ਨਾ ਉਹਨਾਂ ਨੂੰ ਸ਼ਰਧਾ ਦੇ ਮਤਲਬ ਕਿ ਕਰਨ ਦਾ ਹੀ ਸਾਡਾ ਇੱਕ ਤਰੀਕਾ ਹੈ, ਤੌਰ ਤਰੀਕਾ ਹੈ।
ਹੂੰ
ਤੇ ਕੁਛ ਇਸ ਤਰ੍ਹਾਂ ਦੇ ਵੀ ਸਾਡੇ ਸੱਜਣ ਨੇ ਜਿਹੜੇ ਮਤਲਬ ਕਿ ਚੌਵੀ ਘੰਟੇ ਲਈ ਲੰਗਰ ਲਾਉਂਦੇ ਨੇ ਉੱਥੇ ਜਾ ਕੇ, ਉਹ ਆਪਦੇ ਵੱਲੋਂ ਆਪਦੇ ਵੱਲੋਂ ਜਿਹੜੀ ਸ਼ਹਾਦਤ ਹੈ ਉਹਨੂੰ ਨਮਨ ਹੁੰਦੇ ਨੇ।
ਹੂੰ
ਇਹ ਹੁਣ ਜਿਹੜਾ ਇਹ ਇਸ਼ੂ ਬਣ ਗਿਆ, ਇਹ ਜਸਵੀਰ ਜੀ ਆਉਣ ਵਾਲੇ ਦਿਨਾਂ 'ਚ ਵਧੂਗਾ।
ਜੀ
ਇਹਨੂੰ bjp ਇਹ ਨਾ ਸੋਚੇ ਵੀ ਜੇ ਉਹਨਾਂ ਨੇ ਆਪਣੇ ਹੈਂਡਲ ਤੋਂ ਇਹ ਫੋਟੋ ਲਾਤੀ ਨਾ ਵੀ ਚਲੋ ਏ ਆਈ ਜਨਰੇਟਡ ਹੋ ਗਈ, ਏ ਆਈ ਜਨਰੇਟਡ ਕਰਨ ਲਈ ਵੀ ਪ੍ਰੋਮਪਟ ਤਾਂ ਤੁਹਾਡੇ ਬੰਦਿਆਂ ਨੇ ਦਿੱਤਾ ਨਾ ਜੀ, ਕੋਈ ਆਪਦੇ ਆਪ ਤਾਂ ਉਹ ਜਨਰੇਟ ਹੋ ਕੇ ਤੁਹਾਡੇ ਐਕਸ ਤੇ ਪੈ ਨਹੀਂ ਗਈ।
ਹੂੰ ਜੀ
ਹੁਣ ਜਾਂ ਤਾਂ ਤੁਸੀਂ ਉਹਨਾਂ ਬੰਦਿਆਂ ਦੇ ਪੁੱਛੋ ਵੀ ਕੌਣ ਨੇ ਭਾਈ, ਉਹਨਾਂ ਨੇ ਕੀ ਕਿਸੇ ਨੂੰ ਪੁੱਛਿਆ, ਕਿਹਦੀ ਰਿਸਪੌਂਸਿਬਿਲਿਟੀ ਹੈ, ਕੋਈ ਨਾ ਕੋਈ ਬੰਦਾ ਤਾਂ ਅਕਾਊਂਟੇਬਲ ਹੋਊਗਾ ਨਾ ਜੀ।
ਹੂੰ
I T cell ਨੂੰ ਵੀ ਕੋਈ ਬੰਦਾ ਹੈਂਡਲ ਤਾਂ ਕਰਦੀ ਹੈ।
ਜੀ
ਵੀ ਉਹ ਕਿਉਂ ਹੋਈ ਏਡੀ ਵੱਡੀ ਜਿਹੜੀ ਗਲਤੀ ਹੈ। ਇਹ ਆਉਣ ਵਾਲੇ ਦਿਨਾਂ 'ਚ ਮਸਲਾ ਵੱਡਾ ਹੋਊਗਾ। ਜਾਂ ਤਾਂ ਇਹ ਹੁਣ ਇਹ ਹੁਣ ਅਨਕੰਡੀਸ਼ਨਲ ਅਪੋਲੋਜੀ ਮੰਗ ਰਹੇ ਨੇ ਜੀ, ਇਹ ਕਹਿੰਦੇ ਵੀ ਮਾਫੀ ਮੰਗੋ ਜਨਤਕ ਤੌਰ ਤੇ।
ਬਿਲਕੁਲ, ਕੋਈ ਸ਼ੱਕ ਨਹੀਂ। ਹੂੰ ਹੂੰ
ਹੁਣ ਦੇਖੋ ਜੀ ਆਉਣ ਵਾਲੇ ਦਿਨ।
ਉਹ ਕਹਿੰਦੇ ਜਦ ਪਾਇਆ ਹੀ ਨਹੀਂ ਅਸੀਂ ਤੇ ਮਾਫੀ ਕਾਹਦੀ ਮੰਗਣੀ। ਮਤਲਬ ਇਹ ਕੁੱਲ ਮਿਲਾ ਕੇ ਉਹੀ ਦੋ ਹਜ਼ਾਰ ਸਤਾਈ ਆ ਰਿਹਾ, ਪੰਜਾਬ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਆਉਣੀਆਂ, ਚਾਹੇ ਕੁਝ ਵੀ ਹੋਵੇ, ਮਸਲਾ ਧਾਰਮਿਕ ਹੋਵੇ, ਸਿਆਸੀ ਹੋਵੇ, ਕੋਈ ਰਾਜਨੀਤਿਕ ਦੇ ਨਾਲ ਨਾਲ ਸਮਾਜਿਕ ਹੋਵੇ, ਸੱਭਿਆਚਾਰਕ ਹੋਵੇ, ਇੱਥੇ ਸਾਡੇ ਲਈ ਮਸਲਾ ਸਿਰਫ ਵੋਟਾਂ ਤੱਕ ਸੀਮਤ ਹੋ ਕੇ ਰਹਿ ਜਾਂਦਾ, ਬਾਕੀ ਸਾਰੀਆਂ ਚੀਜ਼ਾਂ ਪਰੇ ਰਹਿ ਜਾਂਦੀਆਂ ਨੇ। ਪ੍ਰਵੇਸ਼ ਜੀ, ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ।
ਮਿਹਰਬਾਨੀ ਜਸਵੀਰ ਜੀ।
ਔਰ ਦਰਸ਼ਕੋ, ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਵੀ ਦਿਓ ਇਜਾਜ਼ਤ, ਫਿਰ ਮੁਲਾਕਾਤ ਹੋਏਗੀ। ਦੇਖਦੇ ਰਹੋ TV punjab.